ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਨਿੰਮੋ ਨਾਂ ਦੀ ਕੁੜੀ ਦੀ ਜ਼ਿੰਦਗੀ ਤੇ ਆਧਾਰਿਤ ਕਹਾਣੀ ਆ। ਕਈ ਕੁੜੀਆਂ ਜਨਮ ਲੈਂਦੀਆਂ ਨੇ, ਵੱਡੀਆਂ ਹੁੰਦੀਆਂ ਨੇ, ਵਿਆਹ ਦਿੱਤੀਆਂ ਜਾਂਦੀਆਂ ਨੇ, ਪਰ ਉਹ ਸਾਰੀ ਉਮਰ ਪਹਿਲਾਂ ਮਾਪਿਆਂ ਦੀ ਕੈਦ ਦੇ ਵਿੱਚ, ਫਿਰ ਪਤੀ ਦੀ ਕੈਦ ਦੇ ਵਿੱਚ ਜ਼ਿੰਦਗੀ ਗੁਜ਼ਾਰ ਕੇ ਇਸੇ ਤਰ੍ਹਾਂ ਇਸ ਦੁਨੀਆ ਤੋਂ ਚਲੀਆਂ ਜਾਂਦੀਆਂ ਨੇ। ਪਰ ਬਹੁਤ ਕੁੜੀਆਂ ਹੁੰਦੀਆਂ ਨੇ ਬਹਾਦਰ, ਜਿਹੜੀਆਂ ਆਪਣੇ ਹੱਕਾਂ ਲਈ ਜਾਗਰੂਕ ਹੁੰਦੀਆਂ ਨੇ, ਆਪਣੀ ਜ਼ਿੰਦਗੀ ਨੂੰ ਮਾਣਨਾ ਚਾਹੁੰਦੀਆਂ ਨੇ। ਇਹ ਕਹਾਣੀ ਨਿੰਮੋ ਦੀ ਜ਼ਿੰਦਗੀ ਦੀ ਸੰਘਰਸ਼ ਭਰੀ ਕਹਾਣੀ ਆ। ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਜਦੋਂ ਨਿੰਮੋ ਦਾ ਜਨਮ ਹੋਇਆ ਤਾਂ ਪਰਿਵਾਰ ਦੇ ਵਿੱਚ ਸੋਗ ਪੈ ਗਿਆ। ਕਹਿੰਦੇ ਆ ਕਿ ਆਈਆਂ ਗਲ ਲਾਈਆਂ ਵਾਲੀ ਗੱਲ ਹੁੰਦੀ ਆ ਵੀ ਜਦੋਂ ਧੀਆਂ ਹੋ ਜਾਂਦੀਆਂ, ਇੱਕ ਵਾਰ ਤਾਂ ਅਫਸੋਸ ਹੁੰਦਾ ਮਾਂ ਪਿਓ ਨੂੰ, ਪਰ ਕਹਿੰਦੇ ਆ ਕਿ ਜਦੋਂ ਆ ਹੀ ਗਈ ਤਾਂ ਧੱਕੀ ਨਹੀਂ ਜਾਂਦੀ। ਆਪਣੇ ਹੱਥੀਂ ਹਨਾ ਜਨਮ ਦੇ ਕੇ ਧੀ ਨੂੰ ਨਹੀਂ ਧੱਕਿਆ ਜਾਂਦਾ। ਚਲੋ ਵਿਤਕਰੇ ਆ ਜਿਹੜੇ ਕਈ ਪਰਿਵਾਰਾਂ ਦੇ ਵਿੱਚ ਕੁੜੀਆਂ ਨਾਲ ਹੁੰਦੇ ਆ, ਨਿੰਮੋ ਨਾਲ ਵੀ ਇਹ ਵਿਤਕਰਾ ਹੋਇਆ। ਨਿੰਮੋ ਜਦੋਂ ਵੱਡੀ ਹੋਈ, ਉਹਨੂੰ ਸਕੂਲ ਪਾ ਦਿੱਤਾ ਗਿਆ। ਸਕੂਲੋਂ ਆਉਣ ਤੋਂ ਬਾਅਦ ਨਿੰਮੋ ਨੂੰ ਇਹ ਮੌਕੇ ਨਹੀਂ ਮਿਲੇ ਕਿ ਤੂੰ ਬਹਿ ਕੇ ਪੜ੍ਹ ਲਾ ਜਾਂ ਤੈਨੂੰ ਰੋਟੀ ਪਾਣੀ ਆ ਜਿਹੜਾ ਅਸੀਂ ਦੇ ਦਿੰਨੇ ਆ। ਸਕੂਲੋਂ ਆ ਕੇ ਨਿੰਮੋ ਨੇ ਘਰ ਦੇ ਕੰਮ ਕਰਨੇ ਹੁੰਦੇ, ਆਪ ਹੀ ਉਹਨੇ ਰੋਟੀ ਖਾਣੀ ਹੁੰਦੀ, ਸੌਂ ਜਾਣਾ, ਅਗਲੇ ਦਿਨ ਫਿਰ ਸਵੇਰੇ ਉੱਠ ਕੇ ਜਲਦੀ ਜਲਦੀ ਕੰਮ ਨਿਬੇੜਨੇ, ਫਿਰ ਸਕੂਲ ਜਾਣਾ। ਮਤਲਬ ਉਹਦੇ ਘਰਦਿਆਂ ਨੇ ਉਹਨੂੰ ਪੜ੍ਹਾਉਣ ਲਈ ਵੀ ਇੱਕ ਅਹਿਸਾਨ ਕੀਤਾ ਹੋਇਆ ਸੀ ਕਿ ਜੇ ਤੂੰ ਪੜ੍ਹਨਾ ਚਾਹੁੰਦੀ ਆ ਤਾਂ ਪਹਿਲਾਂ ਜਿਹੜੇ ਕੰਮ ਨੇ ਉਹ ਕਰਨੇ ਜ਼ਰੂਰੀ ਆ। ਕਰਦੇ ਕਰਾਉਂਦੇ ਨਿੰਮੋ ਨੇ 10ਵੀਂ ਜਮਾਤ ਪਾਸ ਕਰ ਲਈ। ਜਦੋਂ ਨਿੰਮੋ 10ਵੀਂ ਦੇ ਵਿੱਚ ਪੜ੍ਹਦੀ ਸੀ, ਉਹਨਾਂ ਦੇ ਸਕੂਲ ਦੇ ਕਈ ਟ੍ਰਿਪ ਗਏ, ਉਹਨਾਂ ਦੇ ਸਕੂਲਾਂ ਦੇ ਵਿੱਚ ਕਈ ਫੰਕਸ਼ਨ ਹੋਏ, ਪਰ ਉਦੋਂ ਨਿੰਮੋ ਨੂੰ ਸਕੂਲ ਨਹੀਂ ਜਾਣ ਦਿੱਤਾ ਜਾਂਦਾ ਸੀ। ਕਹਿਣ ਤੋਂ ਭਾਵ ਨਿੰਮੋ ਨੂੰ ਇੱਕ ਤਰ੍ਹਾਂ ਦੀ ਜੇਲ੍ਹ ਸੀ। ਜਦੋਂ ਸਕੂਲੋਂ ਘਰ ਆ ਜਾਂਦੀ ਤਾਂ ਘਰੋਂ ਬਾਹਰ ਨਿਕਲਣਾ ਬੰਦ ਸੀ, ਘਰੇ ਟੀਵੀ ਨਹੀਂ ਦੇਖਣਾ ਸੀ, ਨਾਲ ਦੀਆਂ ਕੁੜੀਆਂ ਦੇ ਨਾਲ ਕਿਤੇ ਜਾਣਾ ਨਹੀਂ ਸੀ, ਹੱਸਣਾ ਨਹੀਂ ਸੀ, ਬਸ ਕੰਮ ਕਰਨਾ ਸੀ। ਕਈ ਮਾਪਿਆਂ ਦੀ ਸੋਚ ਹੁੰਦੀ ਆ ਕਿ ਅਸੀਂ ਆਪਣੀਆਂ ਕੁੜੀਆਂ ਨੂੰ ਬਸ ਇਕੱਲੇ ਇਹੀ ਸੰਸਕਾਰ ਦੇਣੇ ਆ ਕਿ ਨੀਵੀਂ ਪਾ ਕੇ ਰਹਿਣਾ, ਜਿਵੇਂ ਕੋਈ ਕਰਦਾ ਕਰਨ ਦਿਓ, ਤੁਹਾਡੇ ਨਾਲ ਜੋ ਕੋਈ ਜ਼ੁਲਮ ਕਰਦਾ ਕਰਨ ਦਿਓ। ਤੁਸੀਂ ਜੇ ਕਿਸੇ ਦੀ ਬੇਟੀ ਹੋ ਤਾਂ ਬੇਟੀ ਹੋਣ ਦਾ ਫਰਜ਼ ਨਿਭਾਉਣਾ, ਜੇ ਪਤਨੀ ਹੋ ਤਾਂ ਪਤਨੀ ਹੋਣ ਦਾ ਫਰਜ਼ ਨਿਭਾਉਣਾ। ਨਿੰਮੋ ਨਾਲ ਵੀ ਇਸੇ ਤਰ੍ਹਾਂ ਹੋਇਆ। ਨਿੰਮੋ ਸੋਚਦੀ ਕਿ ਚਲੋ ਕਿੰਨਾ ਕੁ ਟਾਈਮ ਆ, ਜਦੋਂ ਮੇਰਾ ਵਿਆਹ ਹੋ ਗਿਆ, ਮੈਂ ਆਪਣੇ ਸਹੁਰੇ ਘਰ ਚਲੀ ਗਈ, ਉੱਥੇ ਜਾ ਕੇ ਮੈਨੂੰ ਆਪਣੇ ਸੁਪਨੇ ਪੂਰੇ ਕਰਨ ਦੀ, ਆਪਣੀ ਜ਼ਿੰਦਗੀ ਨੂੰ ਜਿਉਣ ਦੀ ਆਜ਼ਾਦੀ ਮਿਲੂਗੀ।
10ਵੀਂ ਤੋਂ ਬਾਅਦ ਨਿੰਮੋ ਲਈ ਇੱਕ ਰਿਸ਼ਤਾ ਵੇਖਿਆ ਗਿਆ। ਭਾਵੇਂ ਕਿ ਨਿੰਮੋ ਦੀ ਉਮਰ 17-18 ਸਾਲ ਸੀ, ਪਰ ਨਿੰਮੋ ਨੇ ਵਿਆਹ ਦਾ ਵਿਰੋਧ ਨਾ ਕੀਤਾ, ਕਿਉਂਕਿ ਉਹਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਇਸ ਕੈਦ ਰੂਪੀ ਜੇਲ੍ਹ ਦੇ ਵਿੱਚੋਂ ਨਿਕਲ ਕੇ ਇੱਕ ਆਜ਼ਾਦ ਪੰਛੀ ਹੋ ਜਾਊਂ। ਮੇਰੇ ਘਰ ਵਾਲਾ ਮੈਨੂੰ ਬਹੁਤ ਚਾਅ ਲਾਡ ਕਰੂਗਾ, ਮੇਰੇ ਪਿਆਰ ਕਰੂਗਾ, ਮੈਨੂੰ ਆਜ਼ਾਦੀ ਦੇਊਗਾ। ਵਿਆਹ ਕੇ ਨਿੰਮੋ ਸਹੁਰੇ ਘਰ ਚਲੀ ਗਈ। ਸਹੁਰੇ ਪਰਿਵਾਰ ਦੇ ਵਿੱਚ ਨਿੰਮੋ ਦੇ ਸੱਸ ਸਹੁਰਾ, ਉਹਦਾ ਪਤੀ, ਉਹਦੇ ਜੇਠ ਜਠਾਣੀ ਤੇ ਇੱਕ ਉਹਦਾ ਦਿਓਰ ਸੀ। ਦੁਲਹਨ ਦੇ ਰੂਪ ਵਿੱਚ ਨਿੰਮੋ ਆਪਣੇ ਸਹੁਰੇ ਘਰ ਪੈਰ ਪਾਉਂਦੀ ਆ। ਉਹਦੀ ਸੱਸ ਉਹ ਤੋਂ ਪਾਣੀ ਵਾਰ ਕੇ ਪੀਂਦੀ ਆ, ਉਹਨੂੰ ਪਿਆਲਾ ਦਿੰਦੀ ਆ ਤੇ ਘਰ ਵੇਖ ਕੇ ਨਿੰਮੋ ਦੀ ਰੂਹ ਖਿੜ ਜਾਂਦੀ ਆ, ਕਿਉਂਕਿ ਉਹਦੇ ਸਹੁਰੇ ਪਰਿਵਾਰ ਦਾ ਘਰ ਬਹੁਤ ਵਧੀਆ ਸੀ। ਨਿੰਮੋ ਆਪਣੇ ਕਮਰੇ ਦੇ ਵਿੱਚ ਬੈਠੀ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਆ ਤੇ ਇੱਕ ਬਹੁਤ ਸੋਹਣੀ ਦੁਨੀਆ ਦੇ ਸੁਪਨੇ ਸਜਾ ਰਹੀ ਹੁੰਦੀ ਆ। ਪਰ ਉਹਦੇ ਸੁਪਨੇ ਉਦੋਂ ਚਕਨਾਚੂਰ ਹੋ ਜਾਂਦੇ ਆ ਜਦੋਂ ਉਹਦਾ ਪਤੀ ਉਹਦੇ ਕੋਲ ਆਉਂਦਾ, ਪਰ ਉਹਨੂੰ ਬੁਲਾਉਂਦਾ ਨਹੀਂ, ਉਹ ਪਾਸਾ ਕਰਕੇ ਸੌਂ ਜਾਂਦਾ। ਵਿਆਹ ਨੂੰ 8 ਦਿਨ ਹੋ ਜਾਂਦੇ ਨੇ। ਨਿੰਮੋ ਦਾ ਜਿਹੜਾ ਪਤੀ ਸੀ, ਉਹ ਨਿੰਮੋ ਕੋਲ ਇੱਕ ਵਾਰ ਵੀ ਬੈਠਾ ਨਹੀਂ ਸੀ, ਨਿੰਮੋ ਵੱਲ ਉਹਨੇ ਵੇਖਿਆ ਨਹੀਂ ਸੀ, ਉਹਦੇ ਨਾਲ ਕੋਈ ਗੱਲ ਨਹੀਂ ਕੀਤੀ ਸੀ। ਤਾਂ ਨਿੰਮੋ ਇੱਕ ਦਿਨ ਆਪਣੇ ਪਤੀ ਨੂੰ ਕਹਿੰਦੀ ਆ ਕਿ ਤੁਸੀਂ ਮੈਨੂੰ ਬੁਲਾਉਂਦੇ ਨਹੀਂ, ਤੁਸੀਂ ਮੇਰੇ ਵੱਲ ਵੇਖਦੇ ਨਹੀਂ, ਤੁਸੀਂ ਮੇਰੇ ਕੋਲ ਬੈਠਦੇ ਵੀ ਨਹੀਂ, ਕੀ ਮੈਂ ਤੁਹਾਨੂੰ ਪਸੰਦ ਨਹੀਂ? ਤਾਂ ਨਿੰਮੋ ਦਾ ਪਤੀ ਕਹਿੰਦਾ ਵੀ ਪਸੰਦ ਤਾਂ ਤੂੰ ਮੈਨੂੰ ਫੇਰ ਹੋਵੇਂਗੀ ਨਾ ਜੇ ਮੈਂ ਤੈਨੂੰ ਦੇਖਿਆ ਹੋਊਗਾ, ਮੈਂ ਤਾਂ ਤੈਨੂੰ ਵੇਖਿਆ ਹੀ ਨਹੀਂ। ਉਹ ਕਹਿੰਦੀ ਫਿਰ ਜੇ ਤੁਸੀਂ ਮੈਨੂੰ ਵੇਖਿਆ ਨਹੀਂ, ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਾਇਆ? ਜਾਂ ਜੇ ਤੁਸੀਂ ਮੈਨੂੰ ਬੁਲਾਉਣਾ ਨਹੀਂ ਸੀ, ਫਿਰ ਤੁਸੀਂ ਵਿਆਹ ਕਿਉਂ ਕਰਾਇਆ? ਤਾਂ ਨਿੰਮੋ ਦਾ ਪਤੀ ਕਹਿੰਦਾ ਬਸ ਤੂੰ ਇੱਕ ਗੱਲ ਸਮਝ ਲੈ ਕਿ ਤੂੰ ਇਸ ਘਰ ਦੀ ਨੂੰਹ ਆ, ਤੈਨੂੰ ਇਸ ਘਰ ਦੀ ਨੂੰਹ ਹੋਣ ਦੇ ਫਰਜ਼ ਅਦਾ ਕਰਨੇ ਪੈਣਗੇ, ਪਰ ਮੈਂ ਤੈਨੂੰ ਆਪਣੀ ਪਤਨੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰ ਸਕਦਾ। ਨਿੰਮੋ ਕਹਿੰਦੀ ਕਿਉਂ, ਕੀ ਮਜਬੂਰੀ ਆ? ਉਹ ਕਹਿੰਦਾ ਵੀ ਮੈਂ ਤੇਰੀ ਹਰ ਇੱਕ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੇ ਤੈਨੂੰ ਲੱਗਦਾ ਕਿ ਤੂੰ ਇਸ ਤਰ੍ਹਾਂ ਨਹੀਂ ਰਹਿ ਸਕਦੀ ਤਾਂ ਤੂੰ ਘਰਦਿਆਂ ਨਾਲ ਗੱਲ ਕਰ ਤੇ ਮੈਨੂੰ ਤਲਾਕ ਦੇ ਦੇ। ਉਹ ਕਹਿੰਦੀ ਵੀ ਹਜੇ ਆਪਣੇ ਵਿਆਹ ਨੂੰ 10 ਦਿਨ ਹੋਏ ਆ ਤੇ ਮੈਂ ਤਲਾਕ ਕਿਹੜੇ ਮੂੰਹ ਮੰਗਾਂ? ਉਹ ਕਹਿੰਦਾ ਕਹਿ ਦੀਂ ਕੁਛ ਵੀ ਕਹਿਣਾ, ਕਿਉਂਕਿ ਉਹਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਨਿੰਮੋ ਇੱਕ ਬਹੁਤ ਸਾਊ ਕੁੜੀ ਆ ਤੇ ਉਹ ਘਰਦਿਆਂ ਕੋਲ ਇਹ ਗੱਲ ਕਦੇ ਨਹੀਂ ਕਹੂਗੀ ਕਿ ਮੈਂ ਉਹਨੂੰ ਬੁਲਾਉਂਦਾ ਨਹੀਂ। ਨਿੰਮੋ ਦੇ ਚਿਹਰੇ ਤੇ ਵਿਆਹ ਤੋਂ ਬਾਅਦ ਕਿੱਥੇ ਜਿਹੜਾ ਗਲੋ ਹੋਣਾ ਚਾਹੀਦਾ ਸੀ, ਜਿਹੜਾ ਨੂਰ ਹੋਣਾ ਚਾਹੀਦਾ ਸੀ, ਉਹ ਹੋਣ ਦੀ ਬਜਾਏ ਉਹਦੇ ਚਿਹਰੇ ਤੇ ਮਾਯੂਸੀ, ਉਦਾਸੀ। ਪਰ ਫਿਰ ਵੀ ਨਿੰਮੋ ਨੇ ਉਸ ਘਰ ਦੀ ਨੂੰਹ ਹੋਣ ਦਾ ਫਰਜ਼ ਅਦਾ ਕੀਤਾ। ਉਹ ਸਵੇਰੇ ਉੱਠਦੀ, ਉੱਠ ਕੇ ਸਾਰਿਆਂ ਨੂੰ ਪਿਆਰ ਨਾਲ ਬੁਲਾਉਂਦੀ, ਉਸ ਤੋਂ ਬਾਅਦ ਜੋ ਵੀ ਕੰਮ ਹੁੰਦਾ ਕੰਮ ਕਰਦੀ। ਨਿੰਮੋ ਦੇ ਵਿਆਹ ਨੂੰ 2 ਮਹੀਨੇ ਬੀਤ ਜਾਂਦੇ ਆ। ਨਿੰਮੋ ਵਿੱਚ ਦੀ 1-2 ਦਿਨ ਪੇਕੇ ਜਾਂਦੀ ਆ, ਕਿਉਂਕਿ ਪੇਕੇ ਘਰ ਵੀ ਜਾ ਕੇ ਉਹਦਾ ਜੀਅ ਨਹੀਂ ਲੱਗਦਾ ਹੁੰਦਾ। ਉਹਨੂੰ ਇਹ ਹੁੰਦਾ ਵੀ ਮੈਂ ਆਪਣੇ ਪਤੀ ਦੇ ਸਾਹਮਣੇ ਰਵਾਂ, ਕਦੇ ਨਾ ਕਦੇ ਤਾਂ ਮੈਨੂੰ ਬੁਲਾਊਗਾ, ਕਿੰਨਾ ਕੁ ਟਾਈਮ ਨਹੀਂ ਬੁਲਾਊਗਾ। ਨਿੰਮੋ ਆਪਣੀਆਂ ਸੋਚਾਂ ਦੇ ਵਿੱਚ ਗੁਆਚ ਜਾਂਦੀ ਕਿ ਪਹਿਲਾਂ ਮੈਂ ਉੱਥੇ ਕੈਦ ਦੇ ਵਿੱਚ ਸੀ, ਹੁਣ ਮੈਂ ਆਈ, ਮੈਂ ਜੋ ਸੁਪਨੇ ਵੇਖੇ ਉਹਦੇ ਵਿੱਚੋਂ ਤਾਂ ਇੱਕ ਵੀ ਪੂਰਾ ਨਹੀਂ ਹੋਇਆ, ਵੀ ਮੈਨੂੰ ਤਾਂ ਇਸ ਘਰ ਦੀ ਨੂੰਹ ਹੋਣ ਦਾ, ਪਤਨੀ ਹੋਣ ਦਾ ਦਰਜਾ ਹੀ ਨਹੀਂ ਮਿਲਿਆ।
ਚਲੋ, ਉਹ ਨਾ ਬਹੁਤ ਉਦਾਸ ਹੁੰਦੀ ਆ ਕਈ ਵਾਰ, ਤੇ ਇੱਕ ਦਿਨ ਨਿੰਮੋ ਦੀ ਸੱਸ ਨਿੰਮੋ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ, ਪੁੱਤ, ਤੂੰ ਐਂ ਮੁਰਝਾਇਆ ਚਿਹਰਾ ਲੈ ਕੇ ਨਾ ਰਿਹਾ ਕਰ, ਤੂੰ ਵਧੀਆ ਰਿਹਾ ਕਰ ਬਣ ਠਣ ਕੇ। ਤਾਂ ਨਿੰਮੋ ਆਪਣੀ ਸੱਸ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ, ਪਰ ਕਹਿੰਦੀ ਕੁਝ ਨਹੀਂ। ਨਿੰਮੋ ਦੀ ਸੱਸ ਨੂੰ ਉਹਦੀ ਉਦਾਸੀ ਦਾ ਪਤਾ ਸੀ ਤੇ ਉਹਨੂੰ ਇਹ ਵੀ ਪਤਾ ਸੀ ਕਿ ਮੇਰਾ ਪੁੱਤ ਨਿੰਮੋ ਨੂੰ ਬੁਲਾਉਂਦਾ ਨਹੀਂ, ਪਰ ਉਹ ਚੁੱਪ ਸੀ। ਉਹ ਵੇਖਣਾ ਚਾਹੁੰਦੀ ਸੀ ਕਿ ਕੀ ਨਿੰਮੋ ਆਪਣੇ ਮੂੰਹੋਂ ਕੁਝ ਫੁੱਟਦੀ ਆ ਜਾਂ ਨਹੀਂ। ਨਿੰਮੋ ਦੇ ਵਿੱਚ ਇੰਨਾ ਸਬਰ ਸੀ ਕਿ ਨਿੰਮੋ ਚੁੱਪ ਰਹੀ। ਹੌਲੀ ਹੌਲੀ 6 ਮਹੀਨੇ ਗੁਜ਼ਰ ਗਏ, 7 ਮਹੀਨੇ ਹੋ ਗਏ। ਕਹਿੰਦੇ ਆ ਕਿ ਇੱਕ ਬੰਦਾ ਕਿੰਨਾ ਕੁ ਸਬਰ ਕਰ ਸਕਦਾ। ਨਿੰਮੋ ਆਪਣੇ ਪਤੀ ਨੂੰ ਅਕਸਰ ਪੁੱਛਦੀ, ਉਹਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦੀ ਤਾਂ ਉਹਨੂੰ ਝਿੜਕਦਾ। ਹੁਣ ਤਾਂ ਨਿੰਮੋ ਦਾ ਪਤੀ ਉਹਨੂੰ ਕੁੱਟਮਾਰ ਵੀ ਕਰਨ ਲੱਗ ਗਿਆ ਸੀ। ਨਿੰਮੋ ਨੇ ਇੱਕ ਦਿਨ ਸੋਚਿਆ ਕਿ ਮੇਰਾ ਪਤੀ ਆ ਹਨਾ, ਮੇਰੇ ਵੱਲ ਵੇਖਦਾ ਵੀ ਨਹੀਂ, ਵੀ ਮੈਂ ਥੋੜ੍ਹੀ ਬਣ ਠਣ ਕੇ ਰਿਹਾ ਕਰਾਂ, ਵੀ ਸ਼ਾਇਦ ਇਹ ਮੇਰੇ ਵੱਲ ਆਕਰਸ਼ਿਤ ਹੋਵੇ, ਵੀ ਐਂ ਕਿਉਂ ਨਹੀਂ ਇਹ ਮੈਨੂੰ ਬੁਲਾਉਂਦਾ। ਪਰ ਉਹਦੀ ਹਿੰਮਤ ਨਹੀਂ ਪੈਂਦੀ ਸੀ। ਉਹਨੂੰ ਇਹ ਹੁੰਦਾ ਸੀ ਵੀ ਜਦੋਂ ਮੇਰਾ ਪਤੀ ਮੈਨੂੰ ਬੁਲਾਉਂਦਾ ਨਹੀਂ, ਮੈਂ ਕਿਹਦੇ ਲਈ ਤਿਆਰ ਹੋਵਾਂ। ਇੱਕ ਦਿਨ ਨਿੰਮੋ ਦਾ ਸਾਰਾ ਪਰਿਵਾਰ ਕਿਤੇ ਬਾਹਰ ਗਿਆ ਹੁੰਦਾ ਤੇ ਨਿੰਮੋ ਦੇ ਘਰ ਉਹਨਾਂ ਦੀ ਗੁਆਂਢਣ ਆਉਂਦੀ ਆ। ਗੁਆਂਢਣ ਉਹਨੂੰ ਕਹਿੰਦੀ ਆ ਕਿ ਨਿੰਮੋ, ਤੁਹਾਡੇ ਕਿੱਥੇ ਨੇ ਬਾਕੀ ਘਰੇ, ਤੇਰੀ ਮੰਮੀ ਜਾਂ ਤੇਰੀ ਹੈ ਨਾ ਜਠਾਣੀ? ਉਹ ਕਹਿੰਦੀ ਵੀ ਉਹ ਕਿਤੇ ਵਿਆਹ ਤੇ ਗਏ ਨੇ। ਤਾਂ ਉਹ ਪੁੱਛਦੀ ਆ, ਤੂੰ ਨਹੀਂ ਗਈ? ਕਹਿੰਦੀ ਨਹੀਂ, ਮੇਰਾ ਦਿਲ ਨਹੀਂ ਕੀਤਾ। ਤਾਂ ਉਹ ਕਹਿੰਦੀ ਵੀ ਤੇਰੇ ਚਿਹਰੇ ਦੀ ਉਦਾਸੀ ਨੂੰ ਮੈਂ ਚੰਗੀ ਤਰ੍ਹਾਂ ਸਮਝਦੀ ਆ। ਦੇਖ, ਭਾਵੇਂ ਤੂੰ ਇਹਨੂੰ ਚੁਗਲੀ ਸਮਝ ਲਾ, ਭਾਵੇਂ ਤੂੰ ਇਹਨੂੰ ਕੁਛ ਵੀ ਸਮਝ ਲਾ, ਮੈਨੂੰ ਤੇਰੇ ਤੇ ਤਰਸ ਆਉਂਦਾ, ਤੂੰ ਮੈਨੂੰ ਆਪਣੀਆਂ ਧੀਆਂ ਵਰਗੀ ਲੱਗਦੀ ਆ। ਮੈਂ ਤੈਨੂੰ ਇੱਕ ਗੱਲ ਕਵਾਂ, ਤੈਨੂੰ ਇਸ ਘਰ ਦੀ ਪਤਨੀ ਹੋਣ ਦਾ ਦਰਜਾ ਨਹੀਂ ਮਿਲਿਆ, ਇਹ ਮੈਨੂੰ ਪਤਾ, ਪਰ ਇੱਕ ਔਰਤ ਆਪਣੇ ਪਤੀ ਨੂੰ ਮੁੱਠੀ 'ਚ ਕਰਨਾ ਜਾਣਦੀ ਹੋਵੇ। ਤੈਨੂੰ ਚੁੱਪ ਰਹਿ ਕੇ ਤੇਰਾ ਹੱਕ ਨਹੀਂ ਮਿਲਣਾ, ਤੈਨੂੰ ਆਪਣੇ ਪਤੀ ਨੂੰ ਆਪਣੇ ਵੱਸ 'ਚ ਕਰਨਾ ਪਊਗਾ। ਮੈਨੂੰ ਇਹ ਗੱਲ ਦੱਸਦੀ ਨੂੰ ਬਹੁਤ ਦੁੱਖ ਹੋ ਰਿਹਾ, ਪਰ ਮੈਂ ਚਾਹੁੰਦੀ ਹਾਂ ਕਿ ਮੈਂ ਤੈਨੂੰ ਸੱਚ ਦੱਸਾਂ। ਤੇਰੀ ਜਿਹੜੀ ਜਠਾਣੀ ਆ, ਉਹ ਤੇਰੀ ਸੌਕਣ ਬਣੀ ਹੋਈ ਆ, ਇਸੇ ਕਰਕੇ ਤੇਰੇ ਘਰ ਵਾਲਾ ਤੈਨੂੰ ਬੁਲਾਉਂਦਾ ਨਹੀਂ। ਜਦੋਂ ਤੇਰਾ ਵਿਆਹ ਨਹੀਂ ਹੋਇਆ ਸੀ ਤਾਂ ਸਾਰੇ ਪਿੰਡ ਦੇ ਵਿੱਚ ਇਹ ਗੱਲ ਫੈਲੀ ਹੋਈ ਸੀ, ਬਹੁਤ ਲੋਕਾਂ ਨੂੰ ਇਸ ਗੱਲ ਦਾ ਪਤਾ, ਤੇ ਤੇਰੇ ਸੱਸ ਸਹੁਰੇ ਨੇ ਤੇਰੇ ਘਰ ਵਾਲੇ ਦਾ ਵਿਆਹ ਇਸੇ ਕਰਕੇ ਕੀਤਾ ਕਿ ਸ਼ਾਇਦ ਇਹ ਉਹਦਾ ਖਹਿੜਾ ਛੱਡ ਜੇ। ਪਰ ਤੇਰੀ ਭਰਜਾਈ ਹੈ ਜਿਹੜੀ, ਉਹਨੇ ਇਸ ਤਰ੍ਹਾਂ ਉਹਨੂੰ ਮੁੱਠੀ 'ਚ ਕੀਤਾ ਹੋਇਆ ਵੀ ਉਹ ਉਹਦੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ। ਦੇਖ, ਤੈਨੂੰ ਲੜ ਕੇ ਜਾਂ ਬੋਲ ਕੇ ਇਹ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਲੜਨ ਦੀ ਲੋੜ ਨਹੀਂ। ਤੂੰ ਆਪਣੇ ਪਤੀ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕਰ। ਬੰਦੇ ਆ ਜਿਹੜੇ ਉਹ ਜ਼ਰੂਰ ਭਟਕ ਜਾਂਦੇ ਨੇ, ਪਰ ਆਉਣਾ ਤਾਂ ਆਖਰ ਨੂੰ ਉਹਨੂੰ ਆਪਣੀ ਪਤਨੀ ਕੋਲ ਹੀ ਪੈਂਦਾ। ਤੂੰ ਵਧੀਆ ਬਣ ਠਣ ਕੇ ਰਿਹਾ ਕਰ, ਖੁਸ਼ ਰਿਹਾ ਕਰ, ਆਪਣੇ ਪਤੀ ਦੇ ਅੱਗੇ ਪਿੱਛੇ ਰਿਹਾ ਕਰ। ਤੂੰ 4 ਦਿਨਾਂ 'ਚ ਆਪਣੇ ਪਤੀ ਦਾ ਦਿਲ ਜਿੱਤ ਲੇਂਗੀ।
ਨਿੰਮੋ ਨੂੰ ਇਹ ਗੱਲ ਸੁਣ ਕੇ ਧੱਕਾ ਵੀ ਲੱਗਿਆ, ਪਰ ਉਸ ਗੁਆਂਢਣ ਦਾ ਧੰਨਵਾਦ ਵੀ ਕਰਦੀ ਆ। ਉਹ ਗੁਆਂਢਣ ਕਹਿੰਦੀ ਆ ਕਿ ਤੂੰ ਕਿਸੇ ਨੂੰ ਦੱਸਣਾ ਨਹੀਂ ਵੀ ਮੈਂ ਤੈਨੂੰ ਕੁਝ ਦੱਸਿਆ, ਬਸ ਤੂੰ ਆਪਣੇ ਲੈਵਲ ਤੇ ਤਕੜੀ ਹੋ ਜਾ। ਚਲੋ ਗੁਆਂਢਣ ਚਲੀ ਜਾਂਦੀ ਆ। ਨਿੰਮੋ ਬਹੁਤ ਰੋਂਦੀ ਆ। ਨਿੰਮੋ ਨੇ ਆਪਣੇ ਘਰ ਵਾਲੇ ਤੇ ਹੁਣ ਤੱਕ ਕਦੇ ਵੀ ਸ਼ੱਕ ਨਹੀਂ ਕੀਤਾ ਸੀ। ਉਹਨੇ ਸੋਚਿਆ ਵੀ ਨਹੀਂ ਸੀ ਕਿ ਉਹਦਾ ਪਤੀ ਇਦਾਂ ਦਾ ਹੋਊਗਾ। ਚਲੋ ਫਿਰ ਵੀ ਉਹ ਗੁਆਂਢਣ ਦੀ ਗੱਲ ਤੇ ਅਮਲ ਕਰਦੀ ਆ ਤੇ ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਆ, ਬਣਦੀ ਆ, ਠਣਦੀ ਆ, ਤਿਆਰ ਹੁੰਦੀ ਆ। ਤੇ ਜਦੋਂ ਉਹ ਵਧੀਆ ਬਣ ਠਣ ਕੇ ਰਹਿੰਦੀ ਆ, ਉਹਦੇ ਘਰ ਵਾਲਾ ਉਹਦੇ ਵੱਲ ਵੇਖਦਾ, ਕਦੇ ਘੜੀ ਪਲ ਲਈ ਵੇਖਦਾ, ਤਾਂ ਨਿੰਮੋ ਨੂੰ ਸਕੂਨ ਆਉਂਦਾ। ਤੇ ਉਹ ਕਹਿੰਦੀ ਆ ਕਿ ਜਿੱਦਣ ਮੈਨੂੰ ਮੇਰੇ ਸਬਰ ਦਾ ਫਲ ਮਿਲਿਆ ਤਾਂ ਦੁੱਗਣਾ ਹੋ ਕੇ ਮਿਲੂਗਾ, ਵੀ ਮੈਂ ਹਾਰ ਨਹੀਂ ਮੰਨਣੀ ਹੈਗੀ। ਇਹ ਮੇਰਾ ਪਤੀ ਆ, ਇਹਦੇ ਨਾਲ ਮੈਂ ਵਿਆਹੀ ਆ, ਇਹ ਇੱਕ ਦਿਨ ਜ਼ਰੂਰ ਮੇਰੇ ਕੋਲ ਆਊਗਾ। ਚਲੋ ਨਿੰਮੋ ਬਣ ਠਣ ਕੇ ਰਹਿੰਦੀ ਤਾਂ ਨਿੰਮੋ ਦਾ ਪਤੀ ਉਹਨੂੰ ਬੁਲਾਉਂਦਾ, ਉਹ ਤੋਂ ਪਾਣੀ ਮੰਗਦਾ, ਚਾਹ ਮੰਗਦਾ। ਪਰ ਨਿੰਮੋ ਦੀ ਜਠਾਣੀ ਨੂੰ ਇਹ ਗੱਲ ਹਜਮ ਨਹੀਂ ਆਉਂਦੀ ਸੀ। ਉਹਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗ ਗਿਆ ਸੀ ਕਿ ਇਹ ਮੇਰੀ ਮੁੱਠੀ ਚੋਂ ਨਿਕਲਦਾ ਜਾਂਦਾ, ਕਿਉਂਕਿ ਇਹੋ ਜਿਹੀਆਂ ਘਟੀਆ ਔਰਤਾਂ ਜਿਹੜੀਆਂ ਉਹਨਾਂ ਬਾਰੇ ਮੈਂ ਕੀ ਕਵਾਂ, ਤੁਹਾਨੂੰ ਸਭ ਨੂੰ ਪਤਾ ਹੀ ਆ, ਹਨਾ। ਉਹਨੇ ਚਾਲ ਚੱਲੀ, ਉਹਨੇ ਨਿੰਮੋ ਦੇ ਪਤੀ ਨੂੰ ਬਹੁਤ ਸਾਰੀਆਂ ਚਿੱਠੀਆਂ ਦਿੱਤੀਆਂ ਤੇ ਉਹ ਚਿੱਠੀਆਂ ਜਿਹੜੀਆਂ ਲੈ ਕੇ ਨਿੰਮੋ ਦਾ ਪਤੀ ਆਉਂਦਾ ਸ਼ਾਮ ਨੂੰ, ਨਿੰਮੋ ਨੂੰ ਕਹਿੰਦਾ ਕਿ ਬੜਾ ਤੂੰ ਅੱਜ ਕੱਲ੍ਹ ਬਣ ਠਣ ਕੇ ਰਹਿਣੀ ਆ। ਨਿੰਮੋ ਕਹਿੰਦੀ ਵੀ ਦੇਖੋ, ਆਪਣੇ ਵਿਆਹ ਨੂੰ ਹਜੇ ਸਾਲ ਵੀ ਨਹੀਂ ਹੋਇਆ ਤੇ ਮੈਨੂੰ ਸਾਰੇ ਇਦਾਂ ਕਹਿੰਦੇ ਰਹਿੰਦੇ ਆ ਕਿ ਤੂੰ ਤਿਆਰ ਨਹੀਂ ਹੋ ਕੇ ਰਹਿੰਦੀ, ਤਿਆਰ ਨਹੀਂ ਹੋ ਕੇ ਰਹਿੰਦੀ। ਤੁਸੀਂ ਮੇਰੇ ਵੱਲ ਵੇਖਦੇ ਵੀ ਨਹੀਂ ਤੇ ਮੈਂ ਇਹ ਸੋਚਿਆ ਵੀ ਸ਼ਾਇਦ ਮੈਂ ਤਿਆਰ ਨਹੀਂ ਹੁੰਦੀ, ਬਣਦੀ ਠਣਦੀ ਤੁਹਾਨੂੰ ਮੈਂ ਸੋਹਣੀ ਨਹੀਂ ਲੱਗਦੀ, ਵੀ ਇੱਕ ਔਰਤ ਨੂੰ ਆਪਣੇ ਪਤੀ ਲਈ ਤਿਆਰ ਹੋਣਾ ਬਹੁਤ ਚੰਗਾ ਲੱਗਦਾ, ਇਸ ਕਰਕੇ ਮੈਂ ਤੁਹਾਡੇ ਲਈ ਤਿਆਰ ਹੁੰਦੀ ਹਾਂ। ਤਾਂ ਉਹ ਕਹਿੰਦਾ, ਉਹਦੀ ਗੁੱਤ ਫੜ ਲੈਂਦਾ ਪਿੱਛੇ ਤੋਂ ਤੇ ਉਹਨੂੰ ਕਹਿੰਦਾ, ਤੂੰ ਮੇਰੇ ਲਈ ਤਿਆਰ ਨਹੀਂ ਹੁੰਦੀ ਹੈਗੀ, ਤੇਰੀਆਂ ਸਾਰੀਆਂ ਕਰਤੂਤਾਂ ਦਾ ਮੈਨੂੰ ਪਤਾ। ਤੂੰ ਕੀ ਸੋਚਦੀ ਆ, ਮੈਂ ਜੇ ਘਰੋਂ ਬਾਹਰ ਰਹਿਣਾ ਤਾਂ ਮੈਨੂੰ ਤੇਰੀ ਕੋਈ ਗੱਲ ਨਹੀਂ ਪਤਾ ਲੱਗਦੀ? ਆਹ ਚਿੱਠੀਆਂ ਨੇ ਜਿਹੜੀਆਂ ਤੇਰੇ ਯਾਰ ਬੇਲੀਆਂ ਨੇ ਤੈਨੂੰ ਲਿਖੀਆਂ ਨੇ। ਉਹ ਚਿੱਠੀਆਂ ਦਾ ਥੱਬਾ ਨਿੰਮੋ ਅੱਗੇ ਰੱਖ ਦਿੰਦਾ ਤੇ ਨਿੰਮੋ ਆ ਜਿਹੜੀ ਕਹਿੰਦੀ ਆ ਕਿ ਮੈਨੂੰ ਕਿਸੇ ਗੱਲ ਦਾ ਕੋਈ ਡਰ ਨਹੀਂ, ਕਿਉਂਕਿ ਮੈਨੂੰ ਕਿਸੇ ਨੇ ਕਦੇ ਕੋਈ ਚਿੱਠੀ ਨਹੀਂ ਲਿਖੀ। ਉਹ ਕਹਿੰਦਾ ਵੀ ਚਿੱਠੀਆਂ ਤਾਂ ਤੈਨੂੰ ਹੀ ਲਿਖੀਆਂ ਗਈਆਂ ਸੀ, ਪਰ ਤੇਰੇ ਤੱਕ ਪਹੁੰਚੀਆਂ ਨਹੀਂ, ਇਹ ਚਿੱਠੀਆਂ ਮੇਰੇ ਹੱਥ ਲੱਗ ਗਈਆਂ। ਤਾਂ ਉਹ ਕਹਿੰਦੀ ਆ ਕਿ ਮੈਨੂੰ ਕੋਈ ਡਰ ਨਹੀਂ, ਦੇਖੋ ਮੈਂ ਆਪਣੇ ਵੱਲੋਂ ਸਾਫ਼ ਹਾਂ, ਪਵਿੱਤਰ ਹਾਂ, ਮੈਨੂੰ ਤੁਸੀਂ ਇਸ ਤਰ੍ਹਾਂ ਨਹੀਂ ਮਨਾ ਸਕਦੇ, ਐਸੇ ਤਰ੍ਹਾਂ ਆਪਣੀਆਂ ਗੱਲਾਂ ਦੇ ਵਿੱਚ ਨਹੀਂ ਫਸਾ ਸਕਦੇ। ਮੈਨੂੰ ਪਤਾ ਇੱਕ ਸਾਜ਼ਿਸ਼ ਆ ਤੇ ਮੈਂ ਸਾਜ਼ਿਸ਼ ਤੋਂ ਡਰਨ ਵਾਲੀ ਨਹੀਂ ਹੈਗੀ। ਤਾਂ ਉਹ ਉਹਦੇ ਕੋਲ ਬਹਿ ਜਾਂਦਾ ਤੇ ਉਹਨੂੰ ਕਹਿੰਦਾ, ਠੀਕ ਹੈ, ਚੱਲ ਫਿਰ ਦੱਸ, ਜੇ ਤੇਰੇ ਦਿਲ ਦੇ ਵਿੱਚ ਕਿਸੇ ਪ੍ਰਤੀ ਕੋਈ ਭਾਵਨਾ ਨਹੀਂ, ਮੰਨ ਲਓ ਇਹ ਚਿੱਠੀਆਂ ਤੈਨੂੰ ਮੈਂ ਲਿਖੀਆਂ ਹੁੰਦੀਆਂ ਤਾਂ ਤੂੰ ਇਹਨਾਂ ਚਿੱਠੀਆਂ ਦੇ ਜਵਾਬ ਕਿਵੇਂ ਦਿੰਦੀ? ਉਹ ਕਹਿੰਦੀ ਵੀ ਜੇ ਤੁਸੀਂ ਮੈਨੂੰ ਚਿੱਠੀ ਲਿਖਦੇ ਤਾਂ ਮੈਂ ਜਵਾਬ ਵੀ ਦੇ ਦਿੰਦੀ। ਉਹ ਕਹਿੰਦਾ ਵੀ ਹੋ ਸਕਦਾ ਇਹ ਚਿੱਠੀਆਂ ਮੈਂ ਤੈਨੂੰ ਜਾਣ ਬੁੱਝ ਕੇ ਮਨਾਉਣ ਦੇ ਮਾਰੇ ਨਹੀਂ ਲਿਖੀਆਂ ਹੋਣ। ਚੱਲ ਐਂ ਕਰ, ਇਹਨਾਂ ਚੋਂ ਕੋਈ ਦੋ ਚਿੱਠੀਆਂ ਲਿਖ ਲਾ, ਚੱਕ ਲਾ, ਇਹ ਚਿੱਠੀਆਂ ਮੈਂ ਹੀ ਲਿਖੀਆਂ ਨੇ, ਤੇਰੇ ਲਈ ਲਿਖੀਆਂ ਨੇ, ਤੇ ਤੂੰ ਉਹਨਾਂ ਚਿੱਠੀਆਂ ਦੇ ਜਵਾਬ ਦੇ।
ਤੇ ਨਿੰਮੋ ਸੋਚਦੀ ਆ ਵੀ ਦੇਖ ਮੈਨੂੰ ਹਨਾ ਵੀ ਪਰਖ ਕੇ ਵੇਖ ਰਿਹਾ, ਤੇ ਉਹਨੂੰ ਕਹਿ ਦਿੰਦੀ ਆ ਵੀ ਹਾਂ, ਚਿੱਠੀਆਂ ਦੇ ਜਵਾਬ ਮੈਂ ਦੇ ਦਿੰਦੀ ਆ। ਉਹ ਕਹਿੰਦਾ ਕਿ ਉਹ ਪਹਿਲਾਂ ਕਹਿੰਦੀ ਆ ਕਿ ਮੈਨੂੰ ਚਿੱਠੀਆਂ ਲਿਖਣ ਦੀ ਕੀ ਲੋੜ ਆ, ਤੁਸੀਂ ਮੇਰੇ ਕੋਲ ਬੈਠੋ, ਮੈਂ ਸਾਰਾ ਤੁਹਾਨੂੰ ਆਪਣੇ ਦਿਲ ਦਾ ਹਾਲ ਸਾਹਮਣੇ ਬਹਿ ਕੇ ਸੁਣਾ ਦਿੰਦੀ ਆ। ਉਹ ਕਹਿੰਦਾ ਨਹੀਂ, ਮੈਂ ਚਾਹੁੰਦਾ ਕਿ ਸਾਡਾ ਰਿਸ਼ਤਾ ਜਿਹੜਾ ਉਹ ਵਧੀਆ ਤਰੀਕੇ ਨਾਲ ਸ਼ੁਰੂ ਹੋਵੇ, ਚੱਲ ਤੂੰ ਮੈਨੂੰ ਚਿੱਠੀਆਂ ਲਿਖ। ਤੇ ਉਹ ਦੋ ਚਿੱਠੀਆਂ ਉਹਨੂੰ ਫੜਾ ਕੇ ਕਹਿੰਦਾ ਕਿ ਇਹਨਾਂ ਦੇ ਜਵਾਬ ਲਿਖ, ਤੇ ਉਹ ਚਿੱਠੀਆਂ ਜਿਹੜੀਆਂ ਲਿਖਣੀਆਂ ਸ਼ੁਰੂ ਕਰ ਦਿੰਦੀ ਆ। ਉਹ ਕਹਿੰਦੀ ਵੀ ਮੈਂ ਇਹ ਚਿੱਠੀਆਂ ਪੜ੍ਹ ਕੇ ਨਹੀਂ ਲਿਖਣੀਆਂ, ਮੇਰੇ ਦਿਲ ਦੇ ਵਿੱਚ ਜੋ ਤੁਹਾਡੇ ਪ੍ਰਤੀ ਭਾਵਨਾਵਾਂ ਨੇ ਮੈਂ ਉਹ ਲਿਖ ਦਿੰਦੀ ਆ। ਚਲੋ ਨਿੰਮੋ ਚਿੱਠੀ ਲਿਖਣੀ ਸ਼ੁਰੂ ਕਰਦੀ ਆ। ਦੋ ਚਿੱਠੀਆਂ ਲਿਖ ਕੇ ਉਹ ਰਾਤ ਨੂੰ ਆਪਣੇ ਘਰ ਵਾਲੇ ਨੂੰ ਫੜਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੇਰੇ ਕੋਲ ਬਹਿ ਕੇ ਪੜ੍ਹੋ। ਉਹ ਕਹਿੰਦਾ ਵੀ ਨਹੀਂ, ਜੇ ਕੋਲ ਬਹਿ ਕੇ ਪੜ੍ਹਨੀਆਂ ਹੁੰਦੀਆਂ ਫਿਰ ਮੈਂ ਚਿੱਠੀਆਂ ਹੀ ਕਿਉਂ ਲਿਖਾਉਂਦਾ, ਇਹ ਚਿੱਠੀਆਂ ਮੈਂ ਸਵੇਰੇ ਪੜ੍ਹੂੰਗਾ ਇਕੱਲਾ, ਜਿੱਥੇ ਮੈਂ ਜਮਾਂ ਇਕੱਲਾ ਹੋਇਆ, ਮੈਂ ਇਕੱਲਾ ਬਹਿ ਕੇ ਪੜ੍ਹਨਾ ਚਾਹੁੰਦਾ। ਨਿੰਮੋ ਖੁਸ਼ ਹੋ ਜਾਂਦੀ ਹੈ ਤੇ ਉਹ ਸੋਚਦੀ ਆ ਕਿ ਹੁਣ ਮੇਰਾ ਪਤੀ ਹੈ ਜਿਹੜਾ ਮੇਰੇ ਵੱਸ 'ਚ ਹੋ ਜਾਊਗਾ। ਚਲੋ ਉਹਦੇ ਘਰ ਵਾਲਾ ਸਵੇਰੇ ਜਾਂਦਾ, ਸਵੇਰੇ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਉਹ ਰਾਤ ਨੂੰ ਘਰ ਆਉਂਦਾ ਤੇ ਉਹਨੂੰ ਉਹਦੇ ਕੋਲ ਬਹਿੰਦਾ, ਉਹਨੂੰ ਕਹਿੰਦਾ ਵੀ ਮੈਂ ਤੇਰੀਆਂ ਚਿੱਠੀਆਂ ਪੜ੍ਹੀਆਂ, ਵੀ ਤੇਰੇ ਦਿਲ ਦੇ ਵਿੱਚ ਮੇਰੇ ਪ੍ਰਤੀ ਇੰਨਾ ਪਿਆਰ ਆ, ਇੰਨੀਆਂ ਭਾਵਨਾਵਾਂ ਨੇ ਹਨਾ, ਤੇ ਵੀ ਮੈਂ ਸਮਝ ਹੀ ਨਹੀਂ ਸਕਿਆ, ਵੀ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਆਪਣੀ ਪਤਨੀ ਹੋਣ ਦਾ ਦਰਜਾ ਦੇਣਾ ਚਾਹੁੰਦਾ, ਮੈਂ ਚਾਹੁੰਦਾ ਕਿ ਅੱਜ ਤੋਂ ਆਪਾਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਚਲੋ ਨਿੰਮੋ ਆ ਜਿਹੜੀ ਉਹ ਖੁਸ਼ ਹੋ ਜਾਂਦੀ ਆ ਤੇ ਉਹ ਆਪਣੇ ਪਤੀ ਦੇ ਨੇੜੇ ਹੁੰਦੀ ਆ ਹਨਾ, ਤੇ ਉਹਨੂੰ ਕਹਿੰਦਾ ਕਿ ਮੈਂ ਵਾਸ਼ਰੂਮ ਜਾ ਕੇ ਆਇਆ, ਤੇ ਉਹ ਬਾਹਰ ਚਲਿਆ ਜਾਂਦਾ। 5 ਮਿੰਟ ਬਾਅਦ ਉਹ ਕਮਰੇ 'ਚ ਆਉਂਦਾ, ਕਮਰੇ ਦੀ ਲਾਈਟ ਆਫ ਹੁੰਦੀ ਆ ਤੇ ਉਸ ਤੋਂ ਬਾਅਦ ਨਿੰਮੋ ਆ ਜਿਹੜੀ ਆਪਣੇ ਪਤੀ ਦੇ ਨੇੜੇ ਹੁੰਦੀ ਆ ਤੇ ਉਹ ਮਨ ਹੀ ਮਨ ਦੇ ਵਿੱਚ ਬਹੁਤ ਖੁਸ਼ ਹੁੰਦੀ ਆ ਕਿ ਚਲੋ ਮੇਰੇ ਸਬਰ ਦਾ ਫਲ ਆ ਜਿਹੜਾ ਮੈਨੂੰ ਮਿਲ ਗਿਆ, ਮੇਰਾ ਪਤੀ ਆਖਰ ਨੂੰ ਮੇਰਾ ਹੀ ਆ ਤੇ ਮੇਰੇ ਕੋਲ ਹੀ ਇਹਨੇ ਆਉਣਾ ਸੀ। ਪਰ ਥੋੜ੍ਹੇ ਟਾਈਮ ਬਾਅਦ ਨਿੰਮੋ ਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਮਰੇ ਦੇ ਵਿੱਚ ਫਲੈਸ਼ ਵੱਜੀ ਹੁੰਦੀ ਆ ਕੋਈ, ਮਤਲਬ ਜਿਵੇਂ ਆਪਾਂ ਫੋਟੋ ਖਿੱਚਣ ਵੇਲੇ ਫਲੈਸ਼ ਵੱਜਦੀ ਆ, ਪਰ ਉਹ ਸੋਚਦੀ ਆ ਵੀ ਸ਼ਾਇਦ ਮੇਰਾ ਵਹਿਮ ਆ। ਤੇ ਅਗਲੇ ਦਿਨ ਸਵੇਰੇ ਨਿੰਮੋ ਦੇ ਉੱਠਣ ਤੋਂ ਪਹਿਲਾਂ ਹੀ ਉਹਦੇ ਘਰ ਵਾਲਾ ਬਾਹਰ ਚਲਿਆ ਜਾਂਦਾ। ਜਦੋਂ ਨਿੰਮੋ ਉੱਠਦੀ ਆ ਤੇ ਉਹ ਸੋਚਦੀ ਆ ਕਿ ਮੈਂ ਲੇਟ ਹੋ ਗਈ, ਮੇਰੇ ਤੋਂ ਉੱਠਿਆ ਨਹੀਂ ਗਿਆ। ਚਲੋ ਉਹ ਉੱਠ ਕੇ ਨਹਾਉਂਦੀ ਆ, ਤਿਆਰ ਹੁੰਦੀ ਆ ਤੇ ਉਹ ਆਪਣੀ ਸੱਸ ਨੂੰ ਪੁੱਛਦੀ ਆ ਹਨਾ ਕਿ ਤੁਹਾਡਾ ਪੁੱਤ ਕਿੱਥੇ ਆ? ਉਹ ਕਹਿੰਦੀ ਕਿ ਉਹ ਤਾਂ ਹੈ ਨੀ ਗਾ, ਵੀ ਸਵੇਰ ਦਾ ਗਿਆ ਹੋਇਆ ਗਾ, ਵੀ ਮੈਨੂੰ ਤਾਂ ਪਤਾ ਨਹੀਂ, ਤੈਨੂੰ ਨਹੀਂ ਪਤਾ? ਨਿੰਮੋ ਕਹਿੰਦੀ ਵੀ ਨਹੀਂ, ਮੈਨੂੰ ਨਹੀਂ ਪਤਾ। ਤੇ ਨਿੰਮੋ ਸੋਚਦੀ ਆ ਵੀ ਚਲੋ ਵੈਸੇ ਹੀ ਬਾਹਰ ਗਿਆ ਹੋਣਾ ਕਿਤੇ ਹਨਾ, ਵੀ ਆ ਜਾਊਗਾ। ਤੇ ਚਲੋ 2 ਕੁ ਘੰਟਿਆਂ ਬਾਅਦ ਨਿੰਮੋ ਦੇ ਘਰ ਵਾਲਾ ਘਰ ਆਉਂਦਾ ਤੇ ਉਹ ਆਪਣੇ ਮੰਮੀ ਡੈਡੀ ਨੂੰ ਤੇ ਨਿੰਮੋ ਦੇ ਮੰਮੀ ਡੈਡੀ ਨੂੰ ਫੋਨ ਕਰ ਚੁੱਕਿਆ ਹੁੰਦਾ ਕਿ ਤੁਸੀਂ ਆ ਜਾਓ। ਨਿੰਮੋ ਆਪਣੇ ਮੰਮੀ ਡੈਡੀ ਨੂੰ ਵੇਖ ਕੇ ਖੁਸ਼ ਹੁੰਦੀ ਆ ਤੇ ਉਹਨਾਂ ਨੂੰ ਭੱਜ ਕੇ ਮਿਲਦੀ ਆ। ਚਲੋ ਸਾਰੇ ਇੱਕ ਰੂਮ ਦੇ ਵਿੱਚ ਬਹਿੰਦੇ ਆ ਤੇ ਨਿੰਮੋ ਦਾ ਪਤੀ ਆ ਜਿਹੜਾ ਉਹ ਚਿੱਠੀਆਂ ਦੋ ਤੇ ਕੁਝ ਕੁ ਫੋਟੋਆਂ ਜਿਹੜੀਆਂ ਉਹ ਟੇਬਲ ਤੇ ਰੱਖ ਦਿੰਦਾ ਤੇ ਨਿੰਮੋ ਦੇ ਮੰਮੀ ਡੈਡੀ ਨੂੰ ਕਹਿੰਦਾ ਕਿ ਕੀ ਤੁਸੀਂ ਆਪਣੀ ਧੀ ਨੂੰ ਇਹ ਸੰਸਕਾਰ ਦਿੱਤੇ ਆ ਕਿ ਉਹ ਮੇਰੀ ਪਤਨੀ ਹੋ ਕੇ ਗੈਰ ਮਰਦਾਂ ਨਾਲ ਸੰਬੰਧ ਬਣਾਵੇ ਤੇ ਗੈਰਾਂ ਨੂੰ ਚਿੱਠੀਆਂ ਲਿਖੇ?
ਤਾਂ ਇਹ ਸੁਣ ਕੇ ਨਿੰਮੋ ਖੜ੍ਹੀ ਹੋ ਜਾਂਦੀ ਆ ਤੇ ਕਹਿੰਦੀ ਕਿ ਇਹ ਗੱਲ ਤੁਸੀਂ ਕੀ ਕਹਿ ਰਹੇ ਹੋ? ਉਹ ਕਹਿੰਦਾ ਵੀ ਮੈਂ ਕੁਝ ਨਹੀਂ ਕਹਿ ਰਿਹਾ, ਆਹ ਫੋਟੋਆਂ ਨੇ ਕੁਛ ਤੇ ਆਹ ਚਿੱਠੀਆਂ ਵੀ ਇਹ ਕਹਿ ਰਹੀਆਂ ਨੇ। ਉਹ ਕਹਿੰਦੀ ਵੀ ਤੁਹਾਨੂੰ ਸਾਰਾ ਕੁਝ ਪਤਾ, ਤੁਸੀਂ ਐਵੇਂ ਆਪਣੇ ਰਿਸ਼ਤੇ ਦਾ ਤਮਾਸ਼ਾ ਨਾ ਬਣਾਓ, ਤੁਹਾਨੂੰ ਪਤਾ ਵੀ ਆਪਣੇ 'ਚ ਕੀ ਹੋਇਆ, ਵੀ ਇਹ ਕੀ ਬਕਵਾਸ ਆ, ਆਹ ਕੀ ਹੈ? ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਕੀ ਆ, ਵੀ ਉਹ ਤਾਂ ਤੂੰ ਦੱਸੇਂਗੀ ਕੀ ਆ। ਚਲੋ ਸਾਰੇ ਜਾਣੇ ਫੋਟੋਆਂ ਵੇਖ ਕੇ ਤੇ ਚਿੱਠੀ ਪੜ੍ਹ ਕੇ ਸਾਰਿਆਂ ਨੂੰ ਇਹ ਲੱਗਦਾ ਵੀ ਨਿੰਮੋ ਗਲਤ ਆ, ਕਿਉਂਕਿ ਕਈ ਵਾਰ ਸਿਚੁਏਸ਼ਨ ਇਹੋ ਜਿਹੀ ਬਣ ਜਾਂਦੀ ਆ ਕਿ ਬੰਦਾ ਚਾਹ ਕੇ ਵੀ ਆਪਣੇ ਆਪ ਨੂੰ ਸਹੀ ਪ੍ਰੂਫ ਨਹੀਂ ਕਰ ਸਕਦਾ। ਸਾਰਿਆਂ ਨੇ ਉਸ ਗੱਲ ਤੇ ਯਕੀਨ ਕੀਤਾ ਕਿ ਜੋ ਫੋਟੋਆਂ ਤੇ ਚਿੱਠੀਆਂ ਕਹਿ ਰਹੀਆਂ। ਨਿੰਮੋ ਦੀ ਸੱਸ ਨੂੰ ਵੈਸੇ ਨਿੰਮੋ ਤੇ ਬਹੁਤ ਭਰੋਸਾ ਸੀ, ਪਰ ਉਹਨੂੰ ਇਸ ਗੱਲ ਦਾ ਪਤਾ ਸੀ ਵੀ ਮੇਰਾ ਪੁੱਤ ਮੇਰੀ ਵੱਡੀ ਨੂੰਹ ਦੇ ਪਿੱਛੇ ਲੱਗਿਆ ਹੋਇਆ। ਹੋ ਸਕਦਾ ਨਿੰਮੋ ਦੇ ਪੈਰ ਆ ਜਿਹੜੇ ਉਹ ਬਹਿਕ ਗਏ ਹੋਣ, ਵੀ ਇੱਕ ਔਰਤ ਨੂੰ ਜਦੋਂ ਉਹਦੇ ਪਤੀ ਦਾ ਪਿਆਰ ਨਹੀਂ ਮਿਲਦਾ ਤਾਂ ਸੁਭਾਵਿਕ ਆ ਉਹ ਕਿਸੇ ਦੂਸਰੇ ਮਰਦ ਵੱਲ ਆਕਰਸ਼ਿਤ ਹੋ ਜਾਂਦੀ ਆ। ਤੇ ਨਿੰਮੋ ਇਸ ਗੱਲ ਦੀ ਸਹੁੰ ਖਾਂਦੀ ਆ ਕਿ ਵੀ ਮੈਂ ਇਸ ਆਦਮੀ ਨੂੰ ਜਾਣਦੀ ਤੱਕ ਨਹੀਂ, ਇਹ ਕੌਣ ਆ। ਤਾਂ ਸਾਰੇ ਹਨਾ ਕਹਿੰਦੇ ਆ ਵੀ ਹੁਣ ਤਾਂ ਤੂੰ ਬੋਲਣ ਜੋਗੀ ਤਾਂ ਰਹੀ ਨਹੀਂ, ਵੀ ਨਾ ਤੂੰ ਸਾਨੂੰ ਬੋਲਣ ਜੋਗੀ ਛੱਡਿਆ। ਤੇ ਨਿੰਮੋ ਦਾ ਪਤੀ ਆ ਜਿਹੜਾ ਉਹ ਉਹਦੇ ਮਾਂ ਪਿਓ ਨੂੰ ਕਹਿ ਦਿੰਦਾ ਵੀ ਇਹਨੂੰ ਘਰ ਲੈ ਜਾਓ, ਤਲਾਕ ਦੇ ਪੇਪਰ ਆ ਜਿਹੜੇ ਇਹਦੇ ਤੱਕ ਪਹੁੰਚ ਜਾਣਗੇ। ਨਿੰਮੋ ਆ ਜਿਹੜੀ ਰੋਂਦੀ ਹੋਈ ਆਪਣੇ ਮੰਮੀ ਡੈਡੀ ਨਾਲ ਆ ਜਾਂਦੀ ਆ ਤੇ ਘਰ ਆ ਕੇ ਉਹਦੀ ਮਾਂ ਉਹਦੇ ਨਾਲ ਜਿਹੋ ਜਿਹਾ ਸਲੂਕ ਕਰਦੀ ਆ, ਉਹ ਕਦੇ ਨਿੰਮੋ ਨੇ ਸੋਚਿਆ ਵੀ ਨਹੀਂ ਸੀ। ਉਹ ਉਹਨੂੰ ਬਦਚਲਣ ਪਤਾ ਨਹੀਂ ਕੀ ਕੁਝ ਕਹਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਕੁਆਰੀ ਹੁੰਦੀ ਨੂੰ ਤਾਂ ਹੀ ਅਸੀਂ ਤੈਨੂੰ ਘਰ ਦਾ ਗੇਟ ਨਹੀਂ ਟੱਪਣ ਦਿੱਤਾ ਸੀ ਕਿ ਤੇਰਾ ਇਹ ਨਹੀਂ ਪਤਾ ਤੂੰ ਕੀ ਚੰਦ ਚਾੜ੍ਹ ਦੇ, ਵਿਆਹੀ ਵਰੀ ਹੋ ਕੇ ਤੈਨੂੰ ਇਹ ਚੰਦ ਚਾੜ੍ਹਦੀ ਨੂੰ ਸ਼ਰਮ ਨਹੀਂ ਆਈ। ਨਿੰਮੋ ਨੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ, ਪਰ ਉਹਦੀ ਮਾਂ ਉਹ 'ਤੇ ਯਕੀਨ ਨਹੀਂ ਕਰਦੀ। ਉਹਨੂੰ ਸਾਰਾ ਦਿਨ, ਦਿਨ ਰਾਤ ਉਹਨੂੰ ਤਾਨੇ ਮਿਹਣੇ ਮਾਰਦੀ ਆ। ਉਹਨੂੰ ਇੱਦਾਂ ਲੱਗਦਾ, ਨਿੰਮੋ ਨੂੰ ਐਂ ਲੱਗਦਾ ਕਿ ਆਪਣੇ ਤਾਨਿਆਂ ਦੇ ਨਾਲ ਮੇਰੀ ਮਾਂ ਮੇਰਾ ਰੋਜ਼ ਜਿਹੜਾ ਸੀਨਾ ਛਲਣੀ ਕਰਦੀ ਆ। ਉਹਨੂੰ ਉਸ ਘਰ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ ਤੇ ਉਹ ਫੈਸਲਾ ਲੈਂਦੀ ਆ ਵੀ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ। ਅਗਲੇ ਦਿਨ ਉਹ ਸਵੇਰੇ ਆਪਣਾ ਬੈਗ ਪੈਕ ਕਰਦੀ ਆ ਤੇ ਘਰੋਂ ਨਿਕਲ ਜਾਂਦੀ ਆ। ਉਹਦੀ ਮਾਂ ਨੇ ਉਹਨੂੰ ਇਹ ਨਹੀਂ ਪੁੱਛਿਆ ਵੀ ਤੂੰ ਕਿੱਥੇ ਜਾ ਰਹੀ ਆ, ਕਿਉਂਕਿ ਉਹਦੀ ਮਾਂ ਤਾਂ ਉਹਨੂੰ ਵੇਖਣਾ ਵੀ ਚਾਹੁੰਦੀ ਨਹੀਂ ਸੀ। ਚਲੋ ਨਿੰਮੋ ਜਾਂਦੀ ਆ ਤੇ ਸ਼ਹਿਰ ਆਪਣੀ ਇੱਕ ਸਹੇਲੀ ਦੇ ਘਰ ਜਾਂਦੀ ਆ। ਉਹਦੀ ਸਹੇਲੀ ਦਾ ਨਾਮ ਪਾਰੋ ਹੁੰਦਾ। ਪਾਰੋ ਆਪਣੀ ਸਹੇਲੀ ਨੂੰ ਵੇਖ ਕੇ ਖੁਸ਼ ਹੁੰਦੀ ਆ, ਵਧੀਆ ਮਿਲਦੀਆਂ ਜੁਲਦੀਆਂ। ਪਰ ਪਾਰੋ ਨਿੰਮੋ ਦੇ ਚਿਹਰੇ ਦੀ ਉਦਾਸੀ ਨੂੰ ਪੜ੍ਹ ਲੈਂਦੀ ਆ ਤੇ ਉਹਨੂੰ ਪੁੱਛਦੀ ਆ ਕਿ ਕੀ ਗੱਲ, ਤੂੰ ਇੰਨੀ ਉਦਾਸ ਕਿਉਂ ਆ? ਨਿੰਮੋ ਆਪਣੇ ਨਾਲ ਹੋਈ ਸਾਰੀ ਗੱਲ ਪਾਰੋ ਨੂੰ ਦੱਸਦੀ ਆ। ਪਾਰੋ ਉਹਨੂੰ ਕਹਿੰਦੀ ਆ, ਹੌਸਲਾ ਰੱਖਣ ਲਈ ਕਹਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਫਿਰ ਇਸ ਤਰ੍ਹਾਂ ਹਨਾ ਤੂੰ ਕਿੰਨਾ ਕੁ ਟਾਈਮ ਰਵੇਂਗੀ, ਵੀ ਤੂੰ ਆਪਣੇ ਹੱਕ ਲਈ ਬੋਲ। ਨਿੰਮੋ ਕਹਿੰਦੀ ਵੀ ਮੈਂ ਬੋਲਾਂ ਕੀ ਜਦੋਂ ਹਾਲਾਤ ਹੀ ਮੇਰੇ ਉਲਟ ਹੋਏ ਪਏ ਆ, ਵੀ ਬਸ ਪਲੀਜ਼ ਤੂੰ ਮੈਨੂੰ ਰਹਿਣ ਲਈ ਜਗ੍ਹਾ ਦੇ ਦੇ, ਵੀ ਮੈਂ ਕਿੱਥੇ ਜਾਊਂਗੀ ਇੰਨੀ ਵੱਡੀ ਦੁਨੀਆ 'ਚ। ਚਲੋ ਪਾਰੋ ਉਹਨੂੰ ਰੱਖ ਲੈਂਦੀ ਆ ਤੇ ਹਫ਼ਤੇ ਕੁ ਬਾਅਦ ਪਾਰੋ ਦੇ ਮਨ ਦੇ ਵਿੱਚ ਇੱਕ ਡਰ ਪੈਦਾ ਹੁੰਦਾ। ਉਹ ਸੋਚਦੀ ਆ ਕਿ ਹੁਣ ਤਾਂ ਇਹਦੀਆਂ ਜਿਹੜੀਆਂ ਸਥਿਤੀਆਂ ਸੀ ਇਹਦੇ ਉਲਟ ਸੀ, ਪਰ ਇਹ ਗੱਲ ਸਹੀ ਵੀ ਹੋ ਸਕਦੀ ਆ।
ਕਿਉਂਕਿ ਪਾਰੋ ਨੂੰ ਆਪਣੇ ਘਰ ਵਾਲੇ ਦੀਆਂ ਹਰਕਤਾਂ ਦਾ ਪਤਾ ਸੀ ਤੇ ਪਾਰੋ ਹਰ ਰੋਜ਼ ਆਪਣੇ ਘਰ ਵਾਲੇ ਨੂੰ ਨਿੰਮੋ ਵੱਲ ਜਿਹੜੀ ਨਿਗਾਹ ਨਾਲ ਉਹ ਵੇਖਦਾ ਸੀ, ਉਹਨੂੰ ਵੇਖਦੇ ਨੂੰ ਵੇਖਦੀ ਸੀ ਤੇ ਉਹ ਸੋਚਦੀ ਸੀ ਕਿ ਮੈਂ ਕਿਤੇ ਆਪਣੀ ਸਹੇਲੀ ਦਾ ਘਰ ਵਸਾਉਂਦੀ ਵਸਾਉਂਦੀ ਆਪਣਾ ਘਰ ਨਾ ਪੱਟ ਕੇ ਬਹਿ ਜਾਂ। ਤੇ ਉਹ ਕਹਿੰਦੀ ਆ ਵੀ ਨਿੰਮੋ ਤੇ ਤਾਂ ਮੈਨੂੰ ਵਿਸ਼ਵਾਸ ਆ, ਪਰ ਮੈਨੂੰ ਆਪਦੇ ਬੰਦੇ ਤੇ ਵਿਸ਼ਵਾਸ ਨਹੀਂ। ਤੇ ਉਹ ਨਿੰਮੋ ਨੂੰ ਕਹਿ ਦਿੰਦੀ ਆ, ਨਿੰਮੋ ਭੈਣੇ, ਤੂੰ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਘਰੇ ਨਹੀਂ ਰੱਖ ਸਕਦੀ। ਉਹ ਕਹਿੰਦੀ, ਮਰਦ ਜਾਤ ਦਾ ਕੋਈ ਭਰੋਸਾ ਨਹੀਂ ਹੁੰਦਾ, ਮੈਨੂੰ ਤੇਰੇ ਤੇ ਭਰੋਸਾ ਪਰ ਮੈਨੂੰ ਆਪਣੇ ਬੰਦੇ ਤੇ ਭਰੋਸਾ ਨਹੀਂ। ਮੈਂ ਨਹੀਂ ਚਾਹੁੰਦੀ ਕਿ ਜਿਵੇਂ ਤੇਰੇ ਹਾਲਾਤ ਹੋਏ ਨੇ ਮੇਰੇ ਵੀ ਹੋਣ। ਤੂੰ ਮੇਰੀ ਸਥਿਤੀ ਨੂੰ ਸਮਝ ਸਕਦੀ ਆ, ਦੇਖ ਤੂੰ ਮੇਰੀ ਜਾਨ ਤੋਂ ਪਿਆਰੀ ਸਹੇਲੀ ਆ। ਤਾਂ ਨਿੰਮੋ ਵੀ ਇਹ ਗੱਲ ਸਮਝ ਲੈਂਦੀ ਆ। ਨਿੰਮੋ ਕਹਿੰਦੀ ਕਿ ਚਲੋ ਤੂੰ ਮੈਨੂੰ ਬੋਲ ਕੇ ਕਹਿਤਾ, ਮੈਂ ਗੱਲ ਸਮਝ ਗਈ ਆ, ਮੈਂ ਤੇਰੀ ਗੱਲ ਨੂੰ ਸਮਝਦੀ ਆ ਤੇ ਚੱਲ ਕੋਈ ਨਾ, ਮੈਂ ਤਾਂ ਚਲੀ ਜਾਊਂਗੀ। ਐਂ ਕਰ, ਆ ਮੰਗਲ ਸੂਤਰ ਆ ਉਹਦੇ ਗਲ 'ਚ ਜਿਹੜਾ ਪਾਇਆ ਹੁੰਦਾ, ਤੇ ਉਹਨੂੰ ਕਹਿੰਦੀ ਇਹਨੂੰ ਵੇਚ ਕੇ ਵੀ ਮੈਨੂੰ ਟਿਕਟ ਜੋਗੇ ਪੈਸੇ ਦੇ ਦੇ, ਮੈਂ ਆਗਰੇ ਚਲੀ ਜਾਊਂ। ਤਾਂ ਪਰ ਉਹਨੂੰ ਕਹਿੰਦੀ ਵੀ ਆਗਰੇ ਤੂੰ ਕਿੱਥੇ ਜਾਏਂਗੀ? ਉਹ ਕਹਿੰਦੀ ਵੀ ਮੈਂ ਕਿਤੇ ਵੀ ਜਾਵਾਂ, ਤੂੰ ਮੈਨੂੰ ਇੱਕ ਵਾਰੀ ਜਾਣ ਦਾ ਪ੍ਰਬੰਧ ਕਰ ਦੇ। ਪਰ ਉਹਨੂੰ ਕਹਿੰਦੀ ਆ ਕਿ ਮੈਂ ਤੈਨੂੰ ਪੈਸੇ ਦੇ ਦਿੰਨੀ ਆ, ਵੀ ਤੂੰ ਮੰਗਲ ਸੂਤਰ ਨਾ ਵੇਚ, ਇਹ ਤੇਰੇ ਸੁਹਾਗ ਦੀ ਨਿਸ਼ਾਨੀ ਆ। ਤਾਂ ਨਿੰਮੋ ਕਹਿੰਦੀ ਆ ਪਾਰੋ ਨੂੰ ਕਿ ਇਹੋ ਜਿਹੇ ਸੁਹਾਗ ਨਾਲੋਂ ਤਾਂ ਮੈਂ ਰੰਡੀ ਜਾਂ ਵਿਧਵਾ ਚੰਗੀ, ਬੇਸੁਹਾਗਣੀ ਚੰਗੀ। ਮੈਂ ਕੀ ਮੈਂ ਸੁਹਾਗ ਦੀਆਂ ਨਿਸ਼ਾਨੀਆਂ ਗਲੇ 'ਚ ਲਮਕਾ ਕੇ ਕੀ ਆਪਣੇ ਆਪ ਨੂੰ ਸਾਬਤ ਕਰਾਂ, ਮੈਂ ਸਤੀ ਸਵਿਤਰੀ ਸਾਬਤ ਕਰਾਂ, ਜਦੋਂ ਮੇਰਾ ਪਤੀ ਤਾਂ ਮੇਰੇ ਵੱਲ ਵੇਖਦਾ ਵੀ ਨਹੀਂ। ਮੈਂ ਨਹੀਂ ਇਹਨਾਂ ਗੱਲਾਂ ਨੂੰ ਮੰਨਦੀ, ਮੈਂ ਨਹੀਂ ਤੇਰੇ ਤੋਂ ਪੈਸੇ ਲੈਣੇ, ਤੂੰ ਮੇਰੇ ਤੇ ਬਹੁਤ ਅਹਿਸਾਨ ਕੀਤਾ, ਮੈਨੂੰ ਇੰਨੇ ਦਿਨ ਆਪਣੇ ਘਰ ਰੱਖਿਆ। ਚਲੋ ਪਾਰੋ ਆ ਜਿਹੜੀ ਉਹ ਸੁਨਿਆਰ ਦੇ ਜਾਂਦੀ ਆ, ਉਹਦਾ ਮੰਗਲ ਸੂਤਰ ਵੇਚ ਕੇ ਉਹਨੂੰ ਪੈਸੇ ਲਿਆ ਦਿੰਦੀ ਆ ਤੇ ਉਹਦੀ ਟਿਕਟ ਆ ਜਿਹੜੀ ਕਰਵਾ ਦਿੰਦੀ ਆ। ਜਦੋਂ ਨਿੰਮੋ ਨੇ ਘਰੋਂ ਜਾਣਾ ਹੁੰਦਾ ਤਾਂ ਪਾਰੋ ਦਾ ਪਤੀ ਕਹਿੰਦਾ ਮੈਂ ਛੱਡ ਆਉਣਾ, ਪਰ ਪਾਰੋ ਆਪਣੇ ਘਰ ਵਾਲੇ ਨੂੰ ਇਕੱਲੇ ਨੂੰ ਨਹੀਂ ਜਾਣ ਦਿੰਦੀ, ਉਹ ਨਾਲ ਜਾਂਦੀ ਆ। ਬੱਸ ਦੇ ਵਿੱਚ ਲਿਜਾ ਕੇ ਉਹ ਨਿੰਮੋ ਦਾ ਟੈਚੀ ਰੱਖਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੂੰ ਆਪਣਾ ਖਿਆਲ ਰੱਖੀਂ, ਮੈਨੂੰ ਫੋਨ ਕਰਦੀ ਰਹੀਂ। ਚੱਲ ਨਿੰਮੋ ਬੱਸ ਦੇ ਵਿੱਚ ਬਹਿ ਜਾਂਦੀ ਆ, ਪਰ ਬੱਸ ਵਿੱਚ ਬੈਠਦੇ ਹੀ ਉਹ ਅਚਾਨਕ ਉਤਰ ਕੇ ਆ ਜਾਂਦੀ ਆ ਆਪਣਾ ਟੈਚੀ ਲੈ ਕੇ। ਉਤਰ ਕੇ ਉਹ ਵੇਖਦੀ ਆ ਕਿ ਉੱਥੇ ਬੱਸ ਸਟੈਂਡ ਦੇ ਵਿੱਚ ਹੀ ਇੱਕ ਕਿਤਾਬਾਂ ਦੀ ਸਟਾਲ ਲੱਗੀ ਹੁੰਦੀ ਆ। ਉਹ ਕਿਤਾਬਾਂ ਫਰੋਲਦੀ ਆ ਤੇ ਇੱਕ ਕਿਤਾਬ ਚੁੱਕਦੀ ਆ। ਉਸ ਕਿਤਾਬ ਦੇ ਉੱਤੇ ਲਿਖਿਆ ਸੀ ਕਾਲ ਗਰਲ। ਉਸ ਕਿਤਾਬ ਨੂੰ ਪੜ੍ਹਦੀ ਆ ਤੇ ਉਹ ਮੋਟੀ-ਮੋਟੀ ਪੜ੍ਹ ਕੇ ਦੋ ਲਾਈਨ ਹੈ ਨਾ, ਮਤਲਬ ਦੋ ਸਫ਼ਿਆਂ ਤੇ ਲਾਈਨ ਮਾਰਦੀ ਆ ਤੇ ਉਹ ਵੇਖਦੀ ਆ ਕਿ ਇਹ ਜਿਹੜੀ ਕਿਤਾਬ ਆ ਇਹ ਘਰੋਂ ਦੁਰਕਾਰੀਆਂ ਗਈਆਂ, ਮਜਬੂਰ ਹੋਈਆਂ ਕੁੜੀਆਂ ਦੀ ਜਾਂ ਵੇਚੀਆਂ ਗਈਆਂ ਕੁੜੀਆਂ ਦੀ ਜਿਹੜੀ ਮਜਬੂਰੀ ਨੂੰ ਦਰਸਾਉਂਦੀ ਆ ਕਿ ਕਿਵੇਂ ਲੋਕੀ ਹੈ ਨਾ ਕੁੜੀਆਂ ਦਾ ਇਸਤੇਮਾਲ ਕਰਦੇ ਆ। ਤੇ ਉਹਦੇ ਨਾਲ ਹੀ ਇੱਕ ਕਿਤਾਬ ਹੋਰ ਪਈ ਹੁੰਦੀ ਆ ਜਿਹਤੇ ਲਿਖਿਆ ਸੀ ਦੇਸ਼ ਦੀਆਂ ਉਹ ਮਹਾਨ ਔਰਤਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਸੰਘਰਸ਼ ਨੂੰ ਮਤਲਬ ਅੱਗੇ ਵਧਾਉਂਦੇ ਹੋਏ, ਆਪਣੀ ਜ਼ਿੰਦਗੀ ਵਿੱਚ ਆਈਆਂ ਔਕੜਾਂ ਨੂੰ ਲਤਾੜਦੇ ਹੋਏ ਸੰਘਰਸ਼ ਕਰਕੇ ਆਪਣੀ ਜ਼ਿੰਦਗੀ ਨੂੰ ਕਿਵੇਂ ਉਹਨਾਂ ਨੇ ਰੌਸ਼ਨ ਕੀਤਾ।
ਵੱਡੀਆਂ ਵੱਡੀਆਂ ਮਹਾਨ ਕੁੜੀਆਂ ਜਿਹੜੀਆਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਮੁਸ਼ਕਲਾਂ ਚੋਂ ਨਿਕਲ ਕੇ ਦੇਸ਼ ਦਾ ਨਾਮ ਉਹਨਾਂ ਨੇ ਰੌਸ਼ਨ ਕੀਤਾ। ਤੇ ਉਹ ਕਿਤਾਬ ਚੱਕ ਲੈਂਦੀ ਆ, ਦੂਜੀ ਕਿਤਾਬ ਰੱਖ ਦਿੰਦੀ ਆ ਤੇ ਉਹ ਸੋਚਦੀ ਆ ਕਿ ਜੇ ਸਮਾਜ ਸਾਨੂੰ ਲਾਹਨਤਾਂ ਪਾਉਂਦਾ, ਸਾਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਦਾ, ਤੇ ਫਿਰ ਜ਼ਰੂਰੀ ਨਹੀਂ ਵੀ ਅਸੀਂ ਗਲਤ ਰਸਤਾ ਫੜੀਏ। ਕਿਉਂਕਿ ਜਦੋਂ ਉਹ ਬੱਸ 'ਚੋਂ ਉਤਰ ਕੇ ਆਈ ਸੀ, ਬੱਸ 'ਚ ਬੈਠੀ ਸੀ, ਤਾਂ ਉਹਨੇ ਇਹ ਸੋਚਿਆ ਸੀ ਕਿ ਮੈਂ ਦਿੱਲੀ ਜਾ ਕੇ ਇੱਕ ਵੇਸਵਾ ਬਣ ਜਾਣਾ ਤੇ ਉੱਥੇ ਆਪਣੀ ਜ਼ਿੰਦਗੀ ਗੁਜ਼ਾਰ ਲੈਣੀ ਆ। ਪਰ ਉਹ ਸੋਚਦੀ ਆ ਕਿ ਨਹੀਂ, ਜੇ ਮੇਰੇ ਨਾਲ ਉਹਨੇ ਗਲਤ ਕੀਤਾ ਤੇ ਮੈਂ ਆਪਣੀ ਜ਼ਿੰਦਗੀ ਗਲਤ ਰਸਤੇ ਤੇ ਕਿਉਂ ਲੈ ਕੇ ਜਾਵਾਂ, ਮੈਂ ਆਪਣੇ ਹੱਕ ਲਊਂਗੀ। ਚਲੋ ਉਹ ਮਹਾਨ ਔਰਤਾਂ ਦੀ ਕਿਤਾਬ ਖਰੀਦਦੀ ਆ ਤੇ ਉੱਥੋਂ ਆਪਣਾ ਬੈਗ ਲੈ ਕੇ ਚੱਲ ਪੈਂਦੀ ਆ। ਪਾਰੋ ਤੇ ਉਹਦੇ ਘਰ ਵਾਲਾ ਹਜੇ ਗਏ ਨਹੀਂ ਹੁੰਦੇ, ਕਿਉਂਕਿ ਪਾਰੋ ਨਹੀਂ ਚਾਹੁੰਦੀ ਹੁੰਦੀ ਕਿ ਉਹ ਇਸ ਸ਼ਹਿਰ ਦੇ ਵਿੱਚ ਰਵੇ, ਵੀ ਉਹਦਾ ਪਤੀ ਇਹ ਗੱਲ ਸਮਝ ਜੇ ਵੀ ਨਿੰਮੋ ਇੱਥੇ ਆ। ਉਹਨੂੰ ਇਹ ਹੁੰਦਾ ਵੀ ਮੈਂ ਆਪਣੇ ਹੱਥੀਂ ਤੋਰ ਕੇ ਇਹਨੂੰ ਜਾਵਾਂ। ਤੇ ਚਲੋ ਨਿੰਮੋ ਆ ਜਿਹੜੀ ਉਹ ਪਾਰੋ ਕੋਲ ਦੀ ਲੰਘਦੀ ਆ ਤਾਂ ਪਾਰੋ ਉਹਨੂੰ ਪੁੱਛਦੀ ਆ ਕਿ ਤੂੰ ਗਈ ਨਹੀਂ? ਉਹ ਕਹਿੰਦੀ ਵੀ ਨਹੀਂ ਗਈ। ਕਹਿੰਦੀ ਕਿਉਂ ਨਹੀਂ ਗਈ? ਉਹ ਕਹਿੰਦੀ ਵੀ ਮੈਂ ਆਪਣੀ ਜ਼ਿੰਦਗੀ ਨੂੰ ਬਰਬਾਦ ਨਹੀਂ, ਆਬਾਦ ਕਰਨਾ ਚਾਹੁੰਦੀ ਆ, ਮੈਂ ਆਪਣੇ ਹੱਕਾਂ ਲਈ ਲੜਨਾ ਚਾਹੁੰਦੀ ਆ, ਚੱਲੀ ਆ ਮੈਂ ਆਪਣੇ ਪਤੀ ਕੋਲੋਂ ਆਪਣਾ ਹੱਕ ਲੈਣ, ਮੈਂ ਵੇਖਦੀ ਆ ਕਿ ਮੈਨੂੰ ਕੌਣ ਰੋਕਦਾ। ਇਹ ਕਹਿ ਕੇ ਉਹ ਉੱਥੋਂ ਚਲੀ ਜਾਂਦੀ ਆ ਤੇ ਪਾਰੋ ਆ ਜਿਹੜੀ ਉਹ ਨਿੰਮੋ ਵੱਲ ਵੇਖਦੀ ਰਹਿੰਦੀ ਆ ਤੇ ਉਹ ਸੋਚਦੀ ਆ ਕਿ ਮੈਂ ਵੀ ਕਿੰਨੀ ਗਲਤ ਸੀ, ਮੈਂ ਆਪਣੀ ਸਹੇਲੀ ਜਿਹੜੀ ਕਿ ਇੰਨੀ ਦੁਖੀ ਹਾਲਾਤਾਂ ਦੇ ਵਿੱਚੋਂ ਲੰਘ ਰਹੀ ਸੀ ਉਹਦੀ ਮਦਦ ਕਰਨ ਦੀ ਬਜਾਏ ਉਹਦੇ ਤੇ ਸ਼ੱਕ ਕੀਤਾ ਵੀ ਇੱਕ ਔਰਤ ਚਾਹੇ ਤਾਂ ਕੀ ਨਹੀਂ ਕਰ ਸਕਦੀ। ਨਿੰਮੋ ਆਪਣੀ ਮੰਜ਼ਿਲ ਵੱਲ ਤੁਰ ਪੈਂਦੀ ਆ, ਆਪਣੇ ਪਤੀ ਦੇ ਘਰ ਵੱਲ, ਉਹ ਤੋਂ ਆਪਣਾ ਹੱਕ ਲੈਣ ਲਈ। ਹਾਂਜੀ ਦੋਸਤੋ, ਬਹੁਤ ਸਾਰੀਆਂ ਕੁੜੀਆਂ ਦੀ ਇਸ ਤਰ੍ਹਾਂ ਦੀ ਕਹਾਣੀ ਹੁੰਦੀ ਆ ਕਿ ਉਹ ਆਪਣੇ ਪਤੀ ਦੁਆਰਾ ਦੁਰਕਾਰੀਆਂ ਜਾਂਦੀਆਂ, ਪਤੀ ਉਹਨਾਂ ਦੇ ਗਲਤ ਹੁੰਦੇ ਆ, ਪਰ ਇਲਜ਼ਾਮ ਆ ਜਿਹੜੇ ਕੁੜੀਆਂ ਤੇ ਲੱਗਦੇ ਆ। ਪਰ ਅਸੀਂ ਜੇ ਸਹੀ ਆ ਤਾਂ ਉਹਨਾਂ ਇਲਜ਼ਾਮਾਂ ਨੂੰ ਅਸੀਂ ਕਿਵੇਂ ਉਹਨਾਂ ਤੋਂ ਬਚਣਾ, ਕਿਵੇਂ ਆਪਣੇ ਆਪ ਨੂੰ ਅਸੀਂ ਸਮਾਜ ਦੇ ਸਾਹਮਣੇ ਪ੍ਰੂਫ ਕਰਨਾ, ਉਹ ਸਹੀ ਸਮਾਂ ਆਉਣ ਤੇ ਜ਼ਰੂਰ ਆ ਜਿਹੜਾ ਅਸੀਂ ਪ੍ਰੂਫ ਕਰ ਸਕਦੇ ਹਾਂ। ਜੇ ਸਾਨੂੰ ਕੋਈ ਗਲਤ ਕਹਿੰਦਾ ਤਾਂ ਸਾਨੂੰ ਗਲਤ ਰਸਤੇ ਤੇ ਨਹੀਂ ਚੱਲਣਾ ਚਾਹੀਦਾ। ਬਹੁਤੇ ਲੋਕੀ ਹੁੰਦੇ ਆ ਨਾ ਕਿ ਜਿੱਦਾਂ ਦੇ ਇਲਜ਼ਾਮ ਲੱਗੇ ਅਸੀਂ ਉੱਦਾਂ ਦੇ ਹੋ ਗਏ। ਨਹੀਂ, ਤੁਸੀਂ ਆਪਣੇ ਜਿਵੇਂ ਪਾਣੀ ਦਾ ਵਹਾਅ ਆਪਣੀ ਦਿਸ਼ਾ ਦੇ ਵਿੱਚ ਵਹਿੰਦਾ ਰਹਿੰਦਾ, ਉਸੇ ਦਿਸ਼ਾ ਦੇ ਵਿੱਚ ਵਹਿੰਦੇ ਰਿਹਾ ਕਰੋ। ਉਸੇ ਤਰ੍ਹਾਂ ਸਾਨੂੰ ਵਹਿੰਦੇ ਰਹਿਣਾ ਚਾਹੀਦਾ। ਸਮਾਂ ਸਾਰੀਆਂ ਗੱਲਾਂ ਦੇ ਜਵਾਬ ਆ ਜਿਹੜਾ ਉਹ ਸਪਸ਼ਟ ਕਰ ਦਿੰਦਾ। ਨਿੰਮੋ ਦੇ ਸੱਸ ਸਹੁਰੇ ਨੂੰ ਤੇ ਸਾਰੇ ਪਰਿਵਾਰ ਨੂੰ ਨਿੰਮੋ ਬਾਰੇ ਤੇ ਉਹਦੇ ਪਤੀ ਬਾਰੇ ਸਭ ਕੁਝ ਪਤਾ ਸੀ, ਪਰ ਸਥਿਤੀ ਕਈ ਵਾਰ ਇਹੋ ਜਿਹੀ ਬਣ ਜਾਂਦੀ ਹੈ ਕਿ ਬੰਦਾ ਕੁਝ ਬੋਲਣ ਜੋਗਾ ਨਹੀਂ ਰਹਿੰਦਾ। ਪਰ ਇਹਨਾਂ ਸਥਿਤੀਆਂ ਚੋਂ ਬਚਣ ਲਈ ਸਾਨੂੰ ਬਹੁਤ ਮੌਕੇ ਮਿਲਦੇ ਆ। ਸਾਨੂੰ ਆਪਣੇ ਆਪ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਇੱਕ ਔਰਤ ਕਦੇ ਵੀ ਕਮਜ਼ੋਰ ਨਹੀਂ ਹੁੰਦੀ। ਇੱਕ ਔਰਤ ਜਦੋਂ ਮਰਦਾਂ ਦੇ ਬਰਾਬਰ ਜਾ ਕੇ ਕੰਮ ਕਰਦੀ ਆ, ਆਪਣੇ ਹੱਕਾਂ ਲਈ ਬੋਲਦੀ ਆ, ਤਾਂ ਉਹ ਲੋਕਾਂ ਨੂੰ ਚੰਗੀ ਨਹੀਂ ਲੱਗਦੀ। ਸਾਰਿਆਂ ਤੋਂ ਇਸ ਸਾਡੇ ਸਮਾਜ ਦੀ ਇੱਕ ਬਹੁਤ ਵੱਡੀ ਬੁਰਾਈ ਆ ਕਿ ਲੋਕ ਕਹਿੰਦੇ ਆ ਕਿ ਜਿਹੜੇ ਤੁਹਾਡੀ ਬਰਾਬਰੀ ਨਹੀਂ ਕਰ ਸਕਦੇ ਤਾਂ ਉਹ ਤੁਹਾਡੀ ਬਦਨਾਮੀ ਕਰਦੇ ਆ।
ਔਰਤ ਨੂੰ ਸਿਰਫ ਇੱਕ ਗੱਲ ਤੇ ਦਬਾਇਆ ਜਾ ਸਕਦਾ, ਉਹਦੇ ਚਰਿੱਤਰ ਬਾਰੇ ਮਾੜਾ ਬੋਲ ਕੇ। ਜੇ ਇੱਕ ਔਰਤ ਅੱਜ ਸੋਸ਼ਲ ਮੀਡੀਆ ਤੇ ਵੀ ਕਹਿ ਲਓ ਵਧੀਆ ਕੰਮ ਕਰਦੀ ਹੈ ਨਾ, ਉਹਦਾ ਬਹੁਤ ਬੁਰੇ ਤਰੀਕੇ ਨਾਲ ਵਿਰੋਧ ਹੁੰਦਾ। ਸਾਡਾ ਸਮਾਜ ਇਹੋ ਜਿਹਾ ਵੀ ਜਿਹੜਾ ਮੰਨ ਲਵੋ ਆਪਾਂ ਇੰਸਟਾਗ੍ਰਾਮ ਤੇ ਵੇਖੀਏ, ਲੱਕ ਹਿਲਾਉਣ ਵਾਲੀਆਂ ਕੁੜੀਆਂ ਨੂੰ ਲਾਈਕ ਕਰਦਾ ਤੇ ਆਪਣੇ ਹੱਕਾਂ ਲਈ ਬੋਲਣ ਵਾਲੀਆਂ ਕੁੜੀਆਂ ਦੇ ਖਿਲਾਫ ਪਤਾ ਨਹੀਂ ਕੀ ਕੀ ਕੁਛ ਬੋਲਦਾ। ਹਰ ਇੱਕ ਖੇਤਰ ਦੇ ਵਿੱਚ ਦੋ ਰਾਹ ਹੁੰਦੇ ਆ, ਸਾਡੀ ਜ਼ਿੰਦਗੀ ਦੇ ਵੀ ਦੋ ਰਾਹ ਹੁੰਦੇ ਆ, ਇੱਕ ਚੰਗਾ ਤੇ ਇੱਕ ਮਾੜਾ। ਜੇ ਅਸੀਂ ਚੰਗਾ ਕੰਮ ਕਰ ਰਹੇ ਹਾਂ, ਕਿਉਂਕਿ ਆਪਣੇ ਆਪ ਬਾਰੇ ਸਾਨੂੰ ਸਭ ਕੁਝ ਪਤਾ ਹੁੰਦਾ, ਸਾਨੂੰ ਦੂਜਿਆਂ ਤੋਂ ਪੁੱਛਣ ਦੀ ਲੋੜ ਨਹੀਂ ਹੁੰਦੀ। ਇੱਕ ਇਨਸਾਨ ਆਪਣੇ ਬਾਰੇ ਸਭ ਤੋਂ ਵੱਧ ਜਾਣਦਾ ਹੁੰਦਾ। ਉਹ ਹੋ ਸਕਦਾ ਉਹ ਕੁਝ ਗੱਲਾਂ ਜਿਹੜੀਆਂ ਉਹ ਸਮਾਜ ਦੇ ਸਾਹਮਣੇ ਐਕਸੈਪਟ ਨਾ ਕਰਦਾ ਹੋਵੇ, ਪਰ ਉਹਦੀ ਅੰਤਰਾਤਮਾ ਨੂੰ ਜ਼ਰੂਰ ਪਤਾ ਹੁੰਦਾ ਕਿ ਮੈਂ ਕਿੱਥੇ ਸਹੀ ਹਾਂ, ਕਿੱਥੇ ਗਲਤ ਹਾਂ। ਤਾਂ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਕਿ ਦੂਜੇ ਸਾਡੇ ਬਾਰੇ ਕੀ ਬੋਲਦੇ ਆ। ਜਿੱਥੇ ਸਾਨੂੰ ਆਪਣੇ ਹੱਕਾਂ ਲਈ ਲੜਨਾ ਚਾਹੀਦਾ, ਸਾਨੂੰ ਲੜਨਾ ਚਾਹੀਦਾ, ਸਾਨੂੰ ਬੋਲਣਾ ਪਵੇਗਾ। ਸਾਨੂੰ ਆਪਣੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੀ ਸਿੱਖਿਆ ਦੇਣੀ ਚਾਹੀਦੀ ਆ ਕਿ ਜੇ ਸਾਡੀ ਜ਼ਿੰਦਗੀ ਦੇ ਵਿੱਚ ਔਕੜਾਂ ਆਉਂਦੀਆਂ ਨੇ, ਕਈ ਵਾਰੀ ਰਿਸ਼ਤਿਆਂ ਦੇ ਹੱਥੋਂ ਅਸੀਂ ਜਜ਼ਬਾਤੀ ਹੋ ਕੇ ਹਾਰ ਜਾਂਦੇ ਹਾਂ, ਪਰ ਇਹ ਜਜ਼ਬਾਤਪੁਣਾ ਕਿਤੇ ਨਾ ਕਿਤੇ ਸਾਨੂੰ ਮੰਜ਼ਿਲ ਵੱਲ ਜਾਣ ਤੋਂ ਰੋਕਦਾ। ਸਹੀ ਰਹੋ, ਆਪਣੇ ਰਸਤੇ ਤੇ ਤੁਰਦੇ ਰਹੋ, ਮੰਜ਼ਿਲ ਤੁਹਾਡੇ ਕਦਮਾਂ ਵਿੱਚ ਹੋਵੇਗੀ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਕੋਈ ਕਹਾਣੀ ਨਹੀਂ ਲੈ ਕੇ ਆ ਸਕੇ, ਕਿਉਂਕਿ ਮੈਂ ਆਊਟ ਆਫ ਸਟੇਸ਼ਨ ਸੀ, ਇਸ ਕਰਕੇ ਮੈਂ ਤੁਹਾਡੇ ਸਾਹਮਣੇ ਆਪਣੀ ਹਾਜ਼ਰੀ ਨਹੀਂ ਲਵਾ ਸਕੀ। ਹੁਣ ਆਪਾਂ ਲਗਾਤਾਰ ਆਪਣੇ ਚੈਨਲ ਤੇ ਕੰਮ ਕਰਦੇ ਰਵਾਂਗੇ। ਤੇ ਇੱਕ ਤੁਹਾਨੂੰ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਆ ਕਿ ਆਪਣਾ ਜਿਹੜਾ ਵਲੌਗ ਚੈਨਲ ਆ, ਉਹਨੂੰ ਤੁਸੀਂ ਵੱਧ ਤੋਂ ਵੱਧ Support ਕਰੋ, ਕਿਉਂਕਿ ਤੁਹਾਡੇ ਕਹਿਣ ਤੇ ਹੀ ਮੈਂ ਵਲੌਗ ਚੈਨਲ ਆ ਜਿਹੜਾ ਉਹ ਸ਼ੁਰੂ ਕੀਤਾ ਸੀ। ਵੈਸੇ ਠੀਕ ਆ ਵੀ ਉਹ ਤੇ ਮੈਂ ਰੋਜ਼ ਵਲੌਗ ਅਪਲੋਡ ਨਹੀਂ ਕਰਦੀ, ਪਰ ਜੇ ਤੁਸੀਂ ਵਧੀਆ ਸਾਥ ਦਿਓਗੇ ਤਾਂ ਮੈਂ ਰੋਜ਼ ਵਲੌਗ ਆ ਜਿਹੜਾ ਤੁਹਾਡੇ ਲਈ ਲੈ ਕੇ ਆਇਆ ਕਰੂੰ। ਤੇ ਇੱਕ ਤੁਹਾਡੇ ਸਾਰਿਆਂ ਵਾਸਤੇ ਜਿਹੜਾ ਮੈਂ ਕੱਲ੍ਹ ਦਾ ਵਲੌਗ ਲੈ ਕੇ ਆਉਂਗੀ, ਸੋਮਵਾਰ ਨੂੰ ਛੁੱਟੀ ਆ, ਕੱਲ੍ਹ ਨੂੰ ਵਲੌਗ ਲੈ ਕੇ ਆਉਂਗੀ ਤੇ ਉਹਦੇ ਵਿੱਚ ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਚੀਜ਼ ਦਿਖਾਉਂਗੀ। ਮੈਨੂੰ ਉਮੀਦ ਹੈ ਵੀ ਤੁਹਾਨੂੰ ਉਹ ਮੇਰੀ ਮਤਲਬ ਖੁਸ਼ੀ ਹੈ ਜਿਹੜੀ, ਉਸ ਖੁਸ਼ੀ ਨਾਲ ਤੁਸੀਂ ਵੀ ਬਹੁਤ ਖੁਸ਼ ਹੋਵੋਗੇ। ਤੇ ਇੱਕ ਗੱਲ ਹੋਰ ਕਿ ਜੇ ਮੈਂ ਕਹਾਣੀ ਨਾ ਪਾਵਾਂ, ਮੈਂ ਵੀਡੀਓ ਲੈ ਕੇ ਨਾ ਆ ਸਕਾਂ, ਤਾਂ ਮੈਨੂੰ ਐਂ ਲੱਗਦਾ ਰਹਿੰਦਾ ਵੀ ਪਤਾ ਨਹੀਂ ਮੇਰੇ ਤੋਂ ਕੀ ਗੁੰਮ ਗਿਆ, ਮੈਨੂੰ ਕੁਝ ਗੁਆਚਿਆ ਗੁਆਚਿਆ ਲੱਗਦਾ ਹੁੰਦਾ। ਮੇਰੀ ਕੋਸ਼ਿਸ਼ ਰਿਹਾ ਕਰੂਗੀ ਕਿ ਇੱਕ ਚੈਨਲ ਤੇ ਤਾਂ ਕੰਮ ਆ ਜਿਹੜਾ ਮੈਂ ਐਕਸਟਰਾ ਕਰਦੀ ਰਿਹਾ ਕਰਾਂ, ਕਿ ਤਾਂ ਕਿ ਜੇ ਮੈਂ ਕਿਤੇ ਜਾਣਾ ਜਾਂ ਬਿਜੀ ਹੋਣਾ ਤਾਂ ਉਹ ਜਿਹੜੀ ਵੀਡੀਓ ਆ ਮੈਂ ਮੌਕਾ ਆਉਣ ਤੇ ਪਬਲਿਕ ਕਰ ਸਕਿਆ ਕਰਾਂ। ਬਾਕੀ ਤੁਹਾਡਾ ਸਾਰਿਆਂ ਦਾ ਸਾਥ ਤੇ ਪਿਆਰ ਆ ਹਨਾ, ਮੈਨੂੰ ਕੰਮ ਕਰਨ ਲਈ ਮਜਬੂਰ ਕਰਦਾ। ਮੈਂ ਤੁਹਾਡੇ ਸਾਰਿਆਂ ਦਾ ਦੇਣ ਨਹੀਂ ਦੇ ਸਕਦੀ, ਤੁਸੀਂ ਮੈਨੂੰ ਇੰਨੀ ਰਿਸਪੈਕਟ ਦਿੰਦੇ ਹੋ। ਕਦੇ ਕਦੇ ਮੈਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਮੈਂ ਇੰਨੀ ਰਿਸਪੈਕਟ ਡਿਜ਼ਰਵ ਨਹੀਂ ਕਰਦੀ ਜਿੰਨੀ ਤੁਸੀਂ ਮੈਨੂੰ ਦੇ ਦਿੰਦੇ ਹੋ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।